ਸਿਕੰਦਰ ਦਾ ਫੋਨ ਹੈਲੋ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਮੈਂ ਤਾਂ ਠੀਕ ਹਾਂ ਤੂੰ ਸੁਣਾ।
ਵਧੀਆ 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 ਭਰਜਾਈ।
ਅੱਛਾ।
ਭਰਜਾਈ ਮੈਂ ਗੱਲ ਕਰੀ ਸੀ ਜਿਵੇਂ ਤੁਸੀਂ ਕਿਹਾ ਸੀ।
ਅੱਛਾ ਕੁੜੀ ਵਾਲਿਆਂ ਨਾਲ।
ਹਾਂ ਕੁੜੀਆਂ ਨਾਲ ਮੈਂ ਗੱਲ ਕਰੀ ਸੀਗੀ ਤੇ ਜਿਵੇਂ ਤੁਸੀਂ ਕਿਹਾ ਸੀ ਜੋ ਤੁਸੀਂ ਸਮਾਨ ਦੀ ਡਿਮਾਂਡ ਕਰੀ ਸੀ ਹਨਾ ਤੇ ਮੈਂ ਉਵੇਂ ਹੀ ਸਾਰਾ ਕੁਝ ਓਕਣੇ ਉਹਨਾਂ ਨੂੰ ਸਭ ਕੁਝ ਦੱਸਿਆ।
ਹੂੰ। ਹਾਂ।
ਤੇ ਜਦੋਂ ਦੱਸ ਹਾਂ ਭਰਜਾਈ ਪਰ ਥੋੜੇ ਜਿਹੇ ਨਾ ਉਹਨਾਂ ਦੇ ਗੱਲ ਜਚੀ ਜੀ ਨਹੀਂ ਵੀ ਕਹਿੰਦੇ ਭਾਈ ਅਸੀਂ ਤਾਂ ਪਹਿਲੀ ਵਾਰ ਆਹ ਦੇਖਿਆ ਆਹ ਰਿਵਾਜ ਤਾਂ ਪਹਿਲੀ ਵਾਰ ਸੁਣਿਆ ਵੀ ਜਿਹੜਾ ਹੁਣ ਤੁਸੀਂ ਡਿਮਾਂਡ ਕੀਤੀ ਸੀ ਆਹ ਸੋਨੇ ਆਹ ਰਾਣੀ ਹਾਰ ਦੀ।
ਚੱਲ ਵਧੀਆ ਕਰਿਆ। ਅੱਛਾ।
ਕਹਿੰਦੇ ਭਾਈ ਇਹ ਤਾਂ ਮੁੰਡੇ ਵਾਲੇ ਪਾਉਂਦੇ ਹੁੰਦੇ ਆ ਇਹ ਤਾਂ ਅਸੀਂ ਪਹਿਲੀ ਵਾਰ ਸੁਣ ਰਹੇ ਹਾਂ। ਠੀਕ ਹੈ ਵੀ
ਲੈ ਮੁੰਡੇ ਵਾਲੇ ਕਾਤੇ ਪਾਉਂਦੇ ਹੁੰਦੇ ਨੇ?
ਵੀ ਆਪਦੀ ਲੈ ਕਹਿੰਦੇ ਭਾਈ ਆਪਦੀ ਨੂੰਹ ਨੂੰ ਪਾਉਣਾ ਹੁੰਦਾ ਇਹ ਤਾਂ ਅਸੀਂ ਪਹਿਲੀ ਵਾਰ ਡਿਮਾਂਡ ਸੁਣੀ ਆ।
ਨੂੰ ਤਾਂ ਜਿਹੜਾ ਕੁਛ ਪਾਉਣਾ ਮੈਂ ਪਾਏ ਦੇਣਾ ਉਹਨਾਂ ਦਾ ਵੀ ਤਾਂ ਹੱਕ ਬਣਦਾ ਤੈਨੂੰ ਪਤਾ ਤਾਂ ਹੈ ਮੇਰੇ ਮੁੰਡੇ ਨੂੰ ਕਿੰਨੀ ਜ਼ਮੀਨ ਆਉਂਦੀ ਆ।
ਦੇਖੋ ਜੀ ਕਹਿੰਦਾ ਜ਼ਮੀਨ ਤਾਂ ਹੁੰਦੀ ਹੈ ਪਰ ਹੁਣ ਜਿੰਨੇ ਜੋਗੇ ਅਸੀਂ ਹੈਗੇ ਉਹ ਤਾਂ ਆਪਣੀ ਧੀ ਨੂੰ ਸਮਾਨ ਦਵਾਂਗੇ ਹੀ ਦਵਾਂਗੇ। ਪਰ ਜਿਹੜਾ ਤੁਸੀਂ ਇਹ ਕਹਿ ਕੇ ਮੰਗ ਰਹੇ ਹੋ ਕਹਿੰਦੇ ਆਹ ਥੋੜਾ ਜਿਹਾ ਗਲਤ ਆ ਜੀ। ਇਹ ਤਾਂ ਅਸੀਂ ਨੇ ਪਹਿਲੀ ਵਾਰ ਸੁਣਿਆ ਕਹਿੰਦੇ ਹੋਰਾਂ ਦੇ ਵੀ ਧੀ ਪੁੱਤ ਨੇ ਕਿਤੇ ਵਿਆਹ ਹੁੰਦੇ ਆ ਭਾਈ ਹੈ ਉਹਨਾਂ ਨੇ ਨਾ ਕਿਸੇ ਨੇ ਪਾਤੇ।
ਚੱਲ ਠੀਕ ਆ ਭਾਈ ਸਿਕੰਦਰ ਨਾਲੇ ਮੈਂ ਤੈਨੂੰ ਪਹਿਲਾਂ ਹੀ ਕਿਹਾ ਤੀ ਵੀ ਉਹਨਾਂ ਨਾਲ ਗੱਲ ਖੋਲ ਲਈ ਜੇ ਤਾਂ ਕਰਨਗੇ ਵੀ ਇੰਨਾ ਖਰਚਾ ਤਾਂ ਤਾਂ ਮੈਂ ਮੁੰਡੇ ਦਾ ਰਿਸ਼ਤਾ ਕਰ ਲੂੰਗੀ ਨਹੀਂ ਤਾਂ ਨਾ ਹੀ ਕਰਦੇ ਮੈਂ ਤਾਂ ਕਹਿੰਨੀ ਉਹਨਾਂ ਨੂੰ।
ਭਰਜਾਈ ਹੁਣ ਤੂੰ ਤਾਂ ਕਹਤਾ ਨਾ ਕਰ ਲੋ ਜਦ ਤੁਸੀਂ ਉਹਦੀ ਪਹਿਲੀ ਗੱਲ ਕਰਨੀ ਸੀ ਨਾ ਆਹ ਗੱਲ ਤਾਂ ਤੁਹਾਡੀ ਵੀ ਗਲਤ ਲੱਗਦੀ ਹੈ ਮੈਨੂੰ ਫਿਰ।
ਤੈਨੂੰ ਮੈਂ ਪਹਿਲਾਂ ਹੀ ਕਹਿਤਾ ਤੀਗਾ ਮੈਂ ਕਿਹੜਾ ਬਾਅਦ ਦੇ ਵਿੱਚ ਗੱਲ ਕਰੀ ਤੀ ਪਹਿਲਾਂ ਹੀ ਤੈਨੂੰ ਗੱਲ ਖੋਲ ਕੇ ਫੇਰ ਤੁਰੀ ਤੀ ਕੁੜੀ ਦੇਖਣ।
ਚਲੋ ਉਹ ਤਾਂ ਠੀਕ ਹੈ ਹੁਣ ਭਰਜਾਈ ਮੈਨੂੰ ਵੀ ਪਤਾ ਜੀ ਵੀ ਕੁੜੀ ਲਈ ਕਿੰਨੀ ਗੁੰਜਾਇਸ਼ ਹੋਊਗੀ ਨਾ ਹੁਣ ਉਹਨਾਂ ਦੀ ਵੀ ਦੇਖਣੀ ਪੈਂਦੀ ਆ ਹੁਣ ਕਹਿੰਦੇ ਭਾਈ ਜਿੰਨਾ ਜੋਗੇ ਹੋਵਾਂਗੇ ਆਪਣੀ ਧੀ ਨੂੰ ਸਮਾਨ ਤਾਂ ਅਸੀਂ ਦਵਾਂਗੇ ਨਾ ਹੁਣ ਤੁਸੀਂ ਤਾਂ ਭਾਈ ਹੁਣ ਰਾਣੀ ਹਾਰ ਦੀ ਡਿਮਾਂਡ ਕਰੀ ਜਾਂਦੇ ਹੋ ਆਹ ਤਾਂ ਤੁਹਾਡੀ ਗੱਲਾਂ ਵੀ ਗਲਤ ਨੇ ਹੁਣ ਥੋੜਾ ਮੋਟਾ ਤੁਸੀਂ ਵੀ ਐਡਜਸਟ ਕਰੋ ਥੋੜਾ ਮੋਟਾ ਭਾਈ ਉਹਨਾਂ ਨੂੰ ਮੈਂ ਉਹ ਕਰ ਲੂੰਗਾ ਹੁਣ ਤੁਸੀਂ ਤਾਂ ਸਿੱਧੀ ਭਾਈ ਐਡੇ ਵੱਡੇ ਰਾਣੀ ਹਾਰ ਦੀ ਡਿਮਾਂਡ ਕਰਤੀ।
ਦੇਖ ਭਾਈ ਮੈਂ ਤਾਂ ਰਾਣੀ ਹਾਰ ਜ਼ਰੂਰ ਪਵਾਉਂਗੀ ਉਹਨਾਂ ਨੇ ਰਿਸ਼ਤਾ ਕਰਨਾ ਨਾ ਕਰਨਾ ਉਹਨਾਂ ਦੀ ਮਰਜ਼ੀ ਆ ਮੈਂ ਤਾਂ ਕਹਿੰਦੀ ਹਾਂ ਜਿਹੜਾ ਕੱਲ ਨੂੰ ਅੱਜ ਆ ਕੁਛ ਕਰਦੇ ਨੇ ਕੱਲ ਨੂੰ ਵੀ ਕਰਨਗੇ ਉਹਨਾਂ ਦਾ ਮੇਰਾ ਤਾਂ ਜਵਾਬ ਆ ਮੈਂ ਤਾਂ ਰਿਸ਼ਤਾ ਹੀ ਹੋਰ ਕਿਤੇ ਕਰ ਲੂੰ ਮੁੰਡੇ ਦਾ।
ਭਰਜਾਈ ਫੇਰ ਵੀ ਸੋਚ ਲੈ ਇੱਕ ਵਾਰੀ ਮੈਂ ਤਾਂ ਇਹੀ ਗੱਲ ਕਰਨਾ ਕੁੜੀ ਦਾ ਪਰਿਵਾਰ ਬਹੁਤ ਵਧੀਆ ਹੈਗਾ ਵੈਸੇ।
ਨਾ ਨਾ ਸੋਚ ਲਿਆ ਮੈਂ।
ਚੱਲ ਭਰਜਾਈ ਫਿਰ ਜਵਾਬ ਦੇ ਦਾਂ ਹੁਣ ਤੁਹਾਡੇ ਵੱਲੋਂ।
ਹਾਂ ਹਾਂ ਮੇਰੇ ਵੱਲੋਂ ਤਾਂ ਜਵਾਬ ਆ।
ਠੀਕ ਹੈ ਭਰਜਾਈ ਮੈਂ ਜਵਾਬ ਦੇ ਦਿੰਦਾ।
ਹਾਂ ਠੀਕ ਹੈ ਬਥੇਰੇ ਰਿਸ਼ਤੇ ਨੇ ਮੇਰੇ ਮੁੰਡੇ ਨੂੰ।
ਠੀਕ ਹੈ ਭਾਈ ਫਿਰ। ਚਲੋ ਠੀਕ ਹੈ ਭਰਜਾਈ ਚੰਗਾ ਜੀ ਫਿਰ।
ਲੈ ਆਖੇ ਰਾਣੀ ਹਾਰ ਨਹੀਂ ਪਾ ਸਕਦੇ, ਫਿਰ ਇੰਨੇ ਤਕੜੇ ਲੋਕਾਂ ਨਾਲ ਕਾਹਨੂੰ ਮੱਥਾ ਲਾਉਂਦੇ ਹੋ ਜੇ ਨਹੀਂ ਪਾ ਸਕਦੇ ਹੈਗੇ।
ਕੋਈ ਨਹੀਂ, ਸ਼ਾਮ ਨੂੰ ਚੱਲਦੇ ਆਂ ਆਪਾਂ। ਉਹ ਮੈਂ ਤਾਂ ਸੋਚਦਾ ਸੀ ਹਲੇ ਸ਼ਾਪਿੰਗ ਨਾ ਹੀ ਕਰਾਂ ਯਾਰ। ਚੱਲ ਕੋਈ ਨਾ, ਦੇਖਦੇ ਆਂ।
ਕੀ ਕਰਦੀ ਆ ਪੁੱਤ?
ਕੁਛ ਨਹੀਂ ਮਾਂ। ਕੀ ਕਰਨਾ ਸੀ ਵਿਹਲੀ ਸੀ।
ਚੱਲ ਮਿਲਦੇ ਆਂ ਸ਼ਾਮ ਨੂੰ।
ਕੋਈ ਕੰਮ ਹੈਗਾ ਕਰਨ ਵਾਲਾ ਤਾਂ ਕਰ ਦਿੰਨੀ ਆ।
ਕੰਮ ਤਾਂ ਕੋਈ ਨਹੀਂ, ਕੰਮ ਤਾਂ ਸਾਰੇ ਕਰ ਲਏ। ਉਹ ਸਿਕੰਦਰ ਦਾ ਫੋਨ ਆਇਆ ਤੀ।
ਕੀ ਕਹਿੰਦਾ?
ਮੈਂ ਤਾਂ ਰਿਸ਼ਤੇ ਨੂੰ ਜਵਾਬ ਦੇਤਾ ਉਹਨਾਂ ਨੂੰ ਭਾਈ।
ਜਵਾਬ ਦਿੱਤਾ ਮਾਂ?
ਕਿਉਂ?
ਮੇਰੀ ਗੱਲ ਸੁਣ, ਜਿਹੜੀ ਗੱਲ ਆਪਾਂ ਨੇ ਕਹੀ ਤੀ ਉਹ ਗੱਲ ਤੇ ਤਾਂ ਉਹ ਖੜੇ ਹੀ ਨਹੀਂ ਹੈਗੇ। ਪਹਿਲਾਂ ਤਾਂ ਹਾਂ ਕਰਤੀ, ਹੁਣ ਸਿਕੰਦਰ ਕਹਿੰਦਾ ਆਖੇ ਤੁਹਾਡੀ ਗਲਤ ਗੱਲ ਆ ਭਾਈ। ਦੱਸ ਗਲਤ ਗੱਲ ਕੀ ਆ? ਮੇਰੇ ਮੁੰਡੇ ਦਾ ਗਾਹਾਂ ਰਿਸ਼ਤਾ ਨਹੀਂ ਹੁੰਦਾ ਹੈਗਾ।
ਕਿਹੜੀ ਗੱਲ ਕਹੀ ਸੀ? ਕਿਹੜੀ ਗੱਲ ਤੋਂ ਮੁੱਕਰ ਗਈ ਮਾਂ? ਕੋਈ ਗੱਲ ਰਾਹ ਵੀ ਪਾ ਦਿਆ ਕਰ।
ਉਹੀ ਜਿਹੜਾ ਰਾਣੀ ਹਾਰ ਕਿਹਾ ਤੀ, ਉਹ ਤਾਂ ਹੱਕ ਬਣਦਾ ਤੀ।
ਰਾਣੀ ਹਾਰ ਇਹ ਗੱਲ ਕਿਹਨੇ ਕਹੀ ਸੀ ਮਾਂ? ਮੇਰੇ ਸਾਹਮਣੇ ਤਾਂ ਕੋਈ ਗੱਲ ਨਹੀਂ ਹੋਈ।
ਉਹ ਬਾਅਦ ਚੋਂ ਕਹੀ ਹੋਣੀ ਮਾਂ ਨੇ, ਹੁਣ ਉੱਥੇ ਥੋੜੀ ਅਗਲੇ ਦੇ ਮੂੰਹ ਤੇ ਮੰਗੂਗੀ ਮਾਂ ਕੋਈ ਰੁਪਈਆ ਉਹਨਾਂ ਤੋਂ।
ਤੂੰ ਤਾਂ ਚੁੱਪ ਹੀ ਕਰ ਜਾ, ਮੈਨੂੰ ਲੱਗਦਾ ਤੈਂ ਹੀ ਕਿਹਾ ਹੋਊਗਾ।
ਲੈ ਦੱਸ ਮੈਨੂੰ ਹੀ ਖਾਮੋ ਖਾ ਵਿੱਚ ਉਹ ਕਰ ਲੈਂਦੇ ਨੇ
ਹੰ। ਮਾਂ ਮੈਨੂੰ ਐ ਦੱਸ, ਮੈਂ ਕਿਹਾ ਤਾਂ ਹੈਗਾ ਸੀ ਆਪਾਂ ਕੁਝ ਨਹੀਂ ਲੈਣਾ, ਨਾਲੇ ਸਾਰਾ ਕੁਝ ਸਹੀ ਤਾਂ ਹੈਗਾ ਸੀਗਾ, ਹੁਣ ਜਵਾਬ ਦੇਣ ਨੂੰ ਕੀ ਹੋ ਗਿਆ?
ਹੁਣ ਮੈਨੂੰ ਕੀ ਪਤਾ, ਉਹਨਾਂ ਨੇ ਜਵਾਬ ਦੇਤਾ ਕੁੜੀ ਵਾਲਿਆਂ ਨੇ।
ਅਗਲੇ ਤਾਂ ਦੇਣਗੇ ਹੀ, ਤੁਸੀਂ ਮੂੰਹ ਅੱਡ ਲਿਆ ਹੋਊਗਾ।
ਕੀ ਕਹਿੰਦੇ ਉਹ ਹੁਣ? ਕੁਛ ਤਾਂ ਦਿੰਦੇ ਹੋਣਗੇ, ਕੋਈ ਗੱਲ ਵੀ ਗਈ ਹੋਣੀ ਉਹਨਾਂ ਨੇ।
ਕਹਿੰਦੇ ਅਸੀਂ ਦਾਜ ਤਾਂ ਦੇ ਦਾਂਗੇ ਅਖੇ ਹੋਰ ਤਾਂ ਸਾਡੇ ਕੋਲ ਕੁਝ ਨਹੀਂ ਹੈਗਾ ਦੇਣ ਨੂੰ।
ਹੂੰ ਦਾਜ ਤਾਂ ਫਿਰ ਆਹੀ ਕੁਛ ਹੁੰਦਾ ਹੈ ਮਾਂ, ਫਰਨੀਚਰ ਫਰਨੂਚਰ ਜਾਂ ਲੈ ਆਉਂਦੇ ਨੇ, ਪੇਟੀਆਂ, ਬੈੱਡ, ਇਹ ਤਾਂ ਹੁਣ ਹਰੇਕ ਕੁੜੀ ਲੈ ਜਾਂਦੀ ਹੈ। ਮੈਂ ਕੀ ਲੈ ਕੇ ਨਹੀਂ ਗਈ? ਜੇ ਤਾਂ ਊਂ ਕਹਿੰਦੇ ਨੇ ਵੀ ਅਸੀਂ ਕੈਸ਼ ਦੇ ਦਾਂਗੇ ਤਾਂ ਪੁੱਛ ਲੈ, ਕਿਤੇ ਅਗਲੇ ਸੋਨਾ ਨਾ ਦਿੰਦੇ ਹੋਣ, ਊਂ ਦਿੰਦੇ ਹੋਣ ਪਏ
ਉਹ ਉਹ ਬੱਸ ਕਰੋ, ਨਾਲੇ ਲੱਗ ਗਿਆ ਪਤਾ ਮੈਨੂੰ। ਮਾਂ ਕਿਉਂ ਇਹਦੇ ਪਿੱਛੇ ਲੱਗੀ ਐ ਤੂੰ? ਵਿਆਹ ਤੀ ਵਰਤੀ, ਹੁਣ ਆਪਣੇ ਘਰ 'ਚ ਕਿਉਂ ਇਹ ਫਾਨੇ ਲੈਂਦੀ ਫਿਰਦੀ ਆ? ਨਾਲੇ ਗੱਲ ਸੁਣ ਲੈ ਕੁੜੀਏ, ਜ਼ਰੂਰਤ ਨਹੀਂ ਹੈਗੀ ਤੈਨੂੰ। ਮੇਰਾ ਵਿਆਹ ਹੋ ਰਿਹਾ ਨਾ, ਜਿਹੜੀ ਕੁੜੀ ਨਾਲ ਹੋ ਰਿਹਾ ਠੀਕ ਹੈ। ਆ ਮੰਗਾ ਮੁੰਗਾ ਜੀਆਂ ਨਾ ਆਪਣੀ ਆਪਦੇ ਕੁੜੀ ਰੱਖ।
ਫਿਰ ਨਾ ਬੁਲਾਉਂਦੇ ਮੈਨੂੰ ਉਦੋਂ।
ਨਾ ਬੁਲਾਉਂਦੇ, ਮਾਂ ਨਾਲ ਕਰ ਗੱਲ ਕਿਉਂ ਬੁਲਾਇਆ?
ਹਾਂ ਉਹ ਤਾਂ ਮੇਰੀ ਉੱਥੇ ਵੀ ਮੇਰੇ ਸਹੁਰੇ 'ਚ ਬੇਇੱਜ਼ਤੀ ਕਰਾਤੀ, ਮੈਨੂੰ ਕੱਲੀ ਨੂੰ ਬੁਲਾ ਲਿਆ, ਪ੍ਰਾਹੁਣੇ ਨੂੰ ਬੁਲਾਇਆ ਵੀ ਨਹੀਂ ਹੈਗਾ ਨਾਲ।
ਆਹੋ, ਹੋ ਗਈ ਤੁਹਾਡੀ ਬੇਇੱਜ਼ਤੀ।
ਹਾਂ ਨਹੀਂ ਆਉਂਦੀ ਹੈਗੀ ਇਦੋਂ ਬਾਅਦ ਤੁਹਾਡੇ ਘਰੇ ਮੈਂ।
ਆਹੋ
ਕਿਉਂ ਨਹੀਂ ਆਉਂਦੀ ਹੈਗੀ? ਤੇਰਾ ਘਰ ਆ ਪੁੱਤ, ਕਿਉਂ ਤੂੰ ਕੁੜੀ ਨੂੰ ਬੋਲੀ ਜਾਂਦਾ ਜਦ ਉਹਨਾਂ ਨੇ ਹੁਣ ਜਵਾਬ ਦੇਤਾ ਫੋਨ ਕਰਕੇ?
ਜਵਾਬ ਦਵਾਇਆ ਹੈ ਤੁਸੀਂ ਨੇ, ਨਾ ਮੂੰਹ ਅੜਦੇ ਨਾ ਜਵਾਬ ਦਿੰਦੇ ਹੋ, ਵੱਡੇ ਰਾਣੀ ਹਾਰ ਵਾਲੇ।
ਕਿਉਂ ਫੇਰ ਕੀ ਹੋ ਗਿਆ? ਉਹ ਤਾਂ ਕਹਿੰਦੇ ਨੇ ਸਾਡੇ ਸਾਰਾ ਕੁਛ ਐ ਐ ਐ, ਕੱਲੀ ਸਿਆਣੀ ਕਿਉਂ ਚੱਟਣੀ ਐ ਉਹ?
ਫਿਰ ਤੁਹਾਡੇ ਘਰੇ ਵੀ ਸਾਰਾ ਕੁਝ ਹੈ ਕਿਉਂ ਮੂੰਹ ਅੜਦੇ ਹੋ?
ਸਿਆਣੀ ਐ ਸਿਆਣੀ ਐ ਮੈਂ ਕੋਈ ਨਹੀਂ ਮੂੰਹ ਅੱਡਿਆ, ਠੀਕ ਹੈ ਨਾ ਬਈ? ਮੇਰੇ ਤੇ ਇਲਜ਼ਾਮ ਲਾਉਣ ਦੀ ਕੋਈ ਲੋੜ ਨਹੀਂ ਹੈਗੀ।
ਉਹ ਪਤਾ ਹੀ ਹੈ ਮੈਨੂੰ ਮਾਂ ਗੱਲ ਸੁਣ ਲੈ, ਜੇ ਮੈਂ ਵਿਆਹ ਕਰਾਉਂਗਾ ਉਹੀ ਕੁੜੀ ਨਾਲ ਕਰਾਉਂਗਾ, ਠੀਕ ਹੈ?
ਹਾਂ।
ਐਂ ਕਿਵੇਂ ਕਰਾ ਲੇਗਾ?
ਲੈ ਇੱਕ ਵਾਰ ਦੇਖ ਕੇ ਮੈਂ ਉਸੇ ਕੁੜੀ ਨਾਲ ਵਿਆਹ ਕਰਾਉਂਗਾ ਜਦੋਂ ਦੀ ਉਹਦੇ ਨਾਲ ਚੱਕਰ ਚੱਲਦਾ ਹੋਵੇ ਕਈ ਸਾਲਾਂ ਦਾ ਕਰਾਊਗਾ ਇਹ।
ਕੋਈ ਨਹੀਂ।
ਮਾਂ ਤੂੰ ਵੀ ਨਾ ਰਹਿਣੀ ਦਿਆ ਕਰ ਬਸ, ਉਹਦੇ ਮੂਹਰੇ ਕੀ ਦੱਸਣ ਦੀ ਲੋੜ ਤੀ ਇਹ ਗੱਲਾਂ ਰਾਣੀ ਹਾਰ ਵਾਲੀਆਂ? ਮੇਰੀ ਕੁਝ ਨਹੀਂ ਪੜਵਾਏਂਗੀ ਕਦੇ ਤੂੰ। ਨਾਲੇ ਰਾਣੀ ਹਾਰ ਦੀ ਤਾਂ ਮੇਰੇ ਲਵੇ ਤਾਂ ਗੱਲ ਹੀ ਨਹੀਂ ਕਰੀ। ਗੱਲ ਤਾਂ ਆਪਣੀ ਹੋਈ ਸੀ ਦੋ ਸ਼ਾਂਪਾਂ ਦੀ ਵੀ ਇੱਕ ਸ਼ਾਂਪ ਮੈਨੂੰ ਪਾ ਦੇਣਗੇ, ਇੱਕ ਪ੍ਰਾਹੁਣੇ ਨੂੰ ਪਾ ਦੇਣਗੇ। ਰਾਣੀ ਹਾਰ ਨੂੰ ਤੂੰ ਵੀ ਮਾਰ ਲਈ।
ਨਾ ਰਾਣੀ ਹਾਰ ਦੀ ਗੱਲ ਸੁਣ ਲਾ, ਹੁਣ ਉਹ ਆਪਣੀ ਕੁੜੀ ਨੂੰ ਕੁਝ ਵੀ ਨਹੀਂ ਕਰਨਗੇ, ਪਾਉਣਗੇ ਹੀ ਮਾੜਾ ਮੋਟਾ ਤਾਂ। ਮੈਂ ਉਹੀ ਵਿਚੋਲੇ ਨੂੰ ਜਦ ਕਿਹਾ ਤੀ ਪਹਿਲਾਂ ਸ਼ਗਨ ਕਰਨ ਤੋਂ, ਜਦ ਤਾਂ ਕਹਿੰਦਾ ਉਹਨਾਂ ਨੂੰ ਮਨਜ਼ੂਰ ਆ ਸਾਰਾ ਕੁਝ।
ਉਹ ਰਾਣੀ ਹਾਰ ਤਾਂ ਸਹੁਰੇ ਪਾਉਂਦੇ ਹੁੰਦੇ ਨੇ ਆਪਦੀ ਨੂੰਹ ਨੂੰ, ਆਪਾਂ ਪਾ ਦਿੰਦੇ ਉਹਨੂੰ ਵਿਆਹ ਤੋਂ ਬਾਅਦ।
ਆਪਾਂ ਨੇ ਤਾਂ ਪਾਉਣਾ ਹੀ ਪਾਉਣਾ, ਉਹਨਾਂ ਦਾ ਵੀ ਤਾਂ ਹੱਕ ਬਣਦਾ ਹੈ। ਆਹ
ਮੈਂ ਤਾਂ ਕਹਿੰਨੀ ਆ ਤੂੰ ਉਹੀ ਗੱਲ ਨਾ ਹੋ ਜੇ, ਬਹੁਤਾ ਖਾਂਦੀ ਥੋੜੇ ਤੋਂ ਵੀ ਜਾਂਦੀ, ਛਾਂਪਾਂ ਹੀ ਬਹੁਤ ਸੀਗੀਆਂ। ਆ ਹੁਣ ਪਵਾਲੀ ਰਾਣੀ ਹਾਰੇ ਪਾਉਣਗੇ ਤੈਨੂੰ ਰਾਣੀ ਹਾਰੇ
ਕੋਈ ਗੱਲ ਨਹੀਂ, ਬਥੇਰੇ ਰਿਸ਼ਤੇ ਨੇ, ਤੂੰ ਵੀ ਕੁੜੀ ਉਹੀ ਗੱਲਾਂ ਕਰਨ ਲੱਗ ਗਈ।
ਮੈਂ ਕੀ ਗੱਲਾਂ ਕਰਨੀਆਂ ਨੇ? ਆ ਤਾਂ ਹੁਣ ਮੜਿੱਕ ਕੇ ਗਿਆ ਪੂਰਾ, ਇਹ ਤਾਂ ਉਸੇ ਨਾਲ ਹੀ ਵਿਆਹ ਕਰਵਾਊਗਾ, ਜਿੰਨਾ ਕਰਾਇਆ ਤਾਂ ਕਹਿ ਦਿਓ।
ਨਾ ਮੈਂ ਕਰਵਾ ਲੂਗਾ।
ਕਰਵਾ ਲੂਗਾ ਨਾਲੇ ਹੋਰ।
ਹਾਂ, ਇਹਦੀ ਉਹ ਚੱਲੂਗੀ ਘਰ 'ਚ ਜਿਵੇਂ ਮੈਂ ਕਰੂੰਗੀ। ਮੇਰੀ ਗੱਲ ਸੁਣ ਲੈ, ਜਦ ਤਾਂ ਕਹਿੰਦਾ ਤੀ ਮਾਂ ਜਿਹੋ ਜੀ ਕੁੜੀ ਦੇਖਣੀ ਆ ਤੂੰ ਆਪੇ ਦੇਖ ਲੈ, ਹੁਣ ਮੈਂ ਦੇਖੀ ਤੀ, ਮੈਂ ਜਵਾਬ ਦੇਤਾ, ਫਿਰ ਇਹਨੂੰ ਦੱਸ ਕੀ ਹੋਇਆ?
ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਡੇ ਟੱਬਰ 'ਚ ਨਾ ਦਖਲ ਅੰਦਾਜ਼ੀਆਂ ਕਰਦੀ ਹੋਈ ਨਹੀਂ, ਮੈਂ ਤਾਂ ਉਹੀ ਬੁਰੀ ਲੱਗਦੀ ਐ ਇਹਨੂੰ। ਇਹਨੇ ਤਾਂ ਕਦੇ ਮੈਨੂੰ ਆਪਦੀ ਭੈਣ ਮੰਨੀ ਹੀ ਨਹੀਂ ਹੈਗਾ। ਦੇ ਦਿਓ ਇਹਨਾਂ ਨੂੰ ਮੱਤ, ਮੈਂ ਤਾਂ ਵਗ ਜੂੰਗੀ ਆਪਦਾ, ਜਿੱਥੇ ਮਰਜ਼ੀ ਕਰੋ ਜਿੱਥੇ ਨਾ ਕਰੋ।
ਨਾ ਕਿਉਂ, ਤੂੰ ਕਦੇ ਵਗ ਜਾਏਂਗੀ? ਤੇਰੇ ਨਾਲ ਹੀ ਆ ਸਭ ਕੁਝ, ਇਹ ਤਾਂ ਬੋਲਦਾ ਬੋਲੀ ਜਾਵੇ, ਤੇਰੀ ਹਾਂ 'ਚ ਹਾਂ ਏ ਮੇਰੀ, ਠੀਕ ਆ? ਜਿਵੇਂ ਤੂੰ ਕਹੇਂਗੀ ਉਵੇਂ ਕਰਾਂਗੇ ਆਪਾਂ।
ਮਾਂ ਤੇਰੀ ਕੱਲੀ ਦੀ ਹਾਂ ਵੀ ਕੀ ਕਰੂਗੀ, ਇਹ ਤਾਂ ਉੱਤੋਂ ਦੀ ਹੋਇਆ ਫਿਰਦਾ ਹੈ।
ਕੋਈ ਗੱਲ ਨਹੀਂ, ਦੇਖ ਲੂੰਗੀ ਇਹਨੂੰ ਵੀ ਮੈਂ। ਵਿਚੋਲਾ ਵੀ ਬਹੁਤ ਟੱਪਦਾ ਦੀ, ਕਹਿੰਦਾ ਐਂ ਕਹਿਤਾ ਐਂ ਕਹਿਤਾ, ਐਂ ਥੋੜੀ ਹੁੰਦਾ। ਜਦ ਪਹਿਲਾਂ ਹਾਂ ਕਰਤੀ, ਫਿਰ ਹੁਣ ਤੂੰ ਜਦ ਸਾਰੀ ਪੱਕ ਠੱਕ ਹੋਏ ਤੇ ਕਹਿੰਦਾ ਕਿ ਰਾਣੀ ਹਾਰ ਮੰਗਦੇ ਤੁਸੀਂ ਚੰਗੇ ਨਹੀਂ ਲੱਗਦੇ।
ਉਹ ਵਿਚੋਲਾ ਆਪਦਾ ਰੂੰਗਾ ਭਾਲਦਾ ਹੋਣਾ, ਇਹ ਕੀ ਘੱਟ ਹੁੰਦੇ ਨੇ?
ਉਹ ਤਾਂ ਪਹਿਲਾਂ ਹੀ ਕਹਿੰਦਾ ਮੈਨੂੰ ਤੋਲੇ ਦੀ ਮੁੰਦੀ ਪਾਇਓ ਕਦੇ ਕੜਾ ਪਾਇਓ।
ਹੂੰ।
ਯਾਰ ਕਹਿ ਤਾਂ ਦਿੱਤਾ ਤੈਨੂੰ, ਨਹੀਂ ਜਾਂਦਾ ਹੁਣ ਮੈਂ। ਪਹਿਲਾਂ ਮੂਡ ਹੈਗਾ ਸੀ ਸ਼ਾਮ ਨੂੰ ਜਾਣ ਦਾ, ਹੁਣ ਨਹੀਂ ਹੈਗਾ। ਆਹੋ ਹੈਗੇ ਨੇ ਮੂਡ ਖਰਾਬ ਕਰਨ ਵਾਲੇ ਵੀ। ਚੱਲ ਠੀਕ ਹੈ ਯਾਰ।
ਲੈ ਪੁੱਤ, ਚਾਹ ਦੀ ਘੁੱਟ ਪੀ ਲਾ।
ਮੈਂ ਨਹੀਂ ਪੀਣੀ ਮਾਂ।
ਕਿਉਂ ਨਹੀਂ ਪੀਣੀ ਹੈਗੀ?
ਨਹੀਂ ਜੀ ਕਰਦਾ ਮੇਰਾ।
ਫਿਰ ਤੂੰ ਐ ਗੁੱਸੇ ਹੋ ਕੇ ਕਾਹਤੇ ਬੈਠ ਗਿਆ ਮੇਰੇ ਨਾਲ?
ਨਾ ਹੋਰ ਖੁਸ਼ ਹੋਵਾਂ?
ਪੁੱਤ ਖੁਸ਼ ਹੋਣ ਦੀ ਗੱਲ ਨਹੀਂ, ਮੈਂ ਤੈਨੂੰ ਕੀ ਦੱਸਾਂ, ਉਹ ਕੁੜੀ ਮੈਨੂੰ ਪਸੰਦ ਨਹੀਂ ਤੀਗੀ। ਕੋਈ ਗੱਲ ਨਹੀਂ, ਉਹ ਤੋਂ ਵੀ ਸੋਹਣੀ ਲੱਭ ਲਾਂਗੇ ਕੋਈ ਆਪਾਂ।
ਪਸੰਦ ਨਹੀਂ ਮੈਂ ਤਾਂ ਬੱਸ ਕਰਿਆ ਕਰ, ਗੁੱਡੇ ਗੁੱਡੀਆਂ ਦਾ ਖੇਡ ਨਹੀਂ ਹੁੰਦਾ ਇਹ ਵੀ ਕਦੇ ਮਰਜ਼ੀ ਕਿਸੇ ਮਰਜ਼ੀ ਨਾਲ ਬਿਠਾਤਾ ਮੈਨੂੰ, ਉਹੀ ਤੁਰਿਆ ਫਿਰਦਾ ਮੈਂ।
ਪੁੱਤ ਤੂੰ ਵੀ ਉਹੀ ਗੱਲਾਂ ਕਰਦਾ ਏ। ਜਦ ਮੇਰੀ ਗੱਲ ਸੁਣ ਲੈ, ਮੇਰੇ ਕੁੜੀ ਪਸੰਦ ਏ ਨਹੀਂ, ਕੱਲ ਨੂੰ ਫਿਰ ਸਾਡੀ ਦੋਨਾਂ ਦੀ ਆਪਸ ਚ ਬਣ ਜੂਗੀ, ਆਪਾਂ ਕਰ ਤਾਂ ਲਵਾਂਗੇ ਰਿਸ਼ਤਾ, ਫਿਰ ਕੱਲ ਨੂੰ ਦੇਖੀ ਉਹੀ ਲੜਾਈ ਰਹੂਗੀ ਘਰ ਦੇ ਵਿੱਚ ਮੈਨੂੰ ਥੋੜੀ ਜਿਹੀ ਕੁੜੀ ਵੀ ਨਖਰੇ ਵਾਲੀ ਲੱਗਦੀ ਆ।
ਨਾ ਫਿਰ ਆਹ ਨਖਰੇ ਤਾਂ ਤੁਹਾਡੇ ਨਹੀਂ ਹਿਸਾਬ ਚ ਆਉਂਦੇ। ਨਾਲੇ ਆ ਪਸੰਦ ਨਾ ਪਸੰਦ ਦੀ ਗੱਲ ਉਦੋਂ ਕਿਉਂ ਨਹੀਂ ਕਰੀ ਹੈ? ਜ਼ਿੰਦਗੀ ਮੈਂ ਕੱਢਣੀ ਹੈ, ਮੈਨੂੰ ਪਸੰਦ ਆ, ਤੇਰੀ ਨਾ ਪਸੰਦ ਆ, ਹੁਣ ਮੈਂ ਕੀ ਕਰਾਂ? ਜਾਂ ਤਾਂ ਉਦੋਂ ਸਾਹਮਣੇ ਬਹਿ ਕੇ ਉੱਥੇ ਕਹਿ ਕੇ ਨਾ ਆਉਂਦੀ ਤੂੰ।
ਹੋਰ ਪੁੱਤ ਉੱਥੇ ਕਿਹੜਾ ਮੈਂ ਪੱਕ ਠੱਕ ਕਰੇ ਆਈ ਤੀਗੀ।
ਪੱਖ ਠੱਕ ਕਰਿਆ ਈ। ਘਰੇ ਬਾਗੇ ਚਾਰ ਬੰਦੇ ਇਕੱਠੇ ਹੋ ਕੇ, ਇਦੋਂ ਪਹਿਲਾਂ ਹਜੇ ਪੱਖ ਠੱਕ ਨਹੀਂ ਹੋਈ ਹੈ, ਕੀ ਕਰੋਗੇ ਇਦੋਂ ਬਾਅਦ ਚ?
ਕੋਈ ਨੀ, ਕੋਈ ਨਾ ਮੇਰਾ ਪੁੱਤ ਸਿਆਣਾ ਬਣ, ਆਏ ਨੀ ਤੂੰ ਦਿਲ ਨੂੰ ਲਾਈ ਦੀਆਂ ਹੁੰਦੀਆਂ ਗੱਲਾਂ, ਤੂੰ ਤਾਂ ਉਹੀ ਦੁਖੀ ਹੋ ਕੇ ਬੈਠ ਗਿਆ।
ਆਹੋ ਤੈਨੂੰ ਤਾਂ ਲੱਗਦਾ ਨਾ ਮਾਂ ਮੈਂ ਦੁਖੀ ਹੋ ਕੇ ਬਹਿ ਗਿਆ, ਅਗਲੇ ਕਿੰਨੇ ਦੁਖੀ ਹੋਣਗੇ ਹੈ? ਤੂੰ ਤਾਂ ਮੂੰਹ ਅੱਡ ਕੇ ਕਹਤਾ ਰਾਣੀ ਹਾਰ ਚਾਹੀਦਾ, ਤੂੰ ਰਾਣੀ ਹਾਰ ਲੈ ਕੇ ਆਈ ਸੀ ਜਾਂ ਆਪਣੀ ਕੁੜੀ ਨੂੰ ਦਿੱਤਾ ਸੀ ਤੈਂ?
ਹਾਰ ਮੈਂ ਰਾਣੀ ਹਾਰ ਦੀ ਗੱਲ ਤਾਂ ਪੁੱਤ ਹੈ ਨੀਗੀ ਪਰ ਫੇਰ ਵੀ ਤੂੰ ਮਾੜਾ ਮੋਟਾ ਸੋਚ ਸਮਝ ਕੇ ਚੱਲ। ਤੂੰ ਇੰਨਾ ਕਾਹਤੇ ਦੁਖੀ ਹੁੰਨਾ ਉਹਦੇ ਪਿੱਛੇ? ਪਤਾ ਨਹੀਂ ਤੇਰਾ ਜਿਵੇਂ ਕੁੜੀ ਨਾਲ ਕੋਈ ਰਿਸ਼ਤਾ ਹੀ ਹੁੰਦਾ ਐਂ ਕਰਦਾ ਹੈ।
ਆਹੋ ਰਿਸ਼ਤਾ ਹੈਗਾ ਰਿਸ਼ਤਾ ਵੀ ਹੈਗਾ ਇਨਸਾਨੀਅਤ ਦਾ ਰਿਸ਼ਤਾ ਹੈ। ਨਾਲ ਮੇਰੀ ਗੱਲ ਸੁਣ ਲੈ ਜੇ ਤੁਹਾਡੀ ਕੁੜੀ ਨੂੰ ਕੋਈ ਘਰੇ ਭਜਾ ਦੇ ਫੇਰ ਹੈ? ਉਹ ਕਹਿ ਦੇਣ ਵੀ ਸਾਨੂੰ ਤਾਂ ਹੁਣ ਗੱਡੀ ਚਾਹੀਦੀ ਹੈ। ਦਿੱਤੀ ਸੀ ਤਾਂ ਪਹਿਲਾਂ ਤੁਸੀਂ ਨੇ?
ਚੱਲ ਪੁੱਤ ਤੂੰ ਤਾਂ ਉਹੀ ਗੱਲਾਂ ਲੈ ਕੇ ਬੈਠ ਗਿਆ। ਅਜੇ ਚੱਲ ਉਦੋਂ ਤਾਂ ਤੂੰ ਕਹਿੰਦਾ ਸੀ ਅਜੇ ਮਾਂ ਚਾਹੇ ਮੇਰਾ ਰਿਸ਼ਤਾ ਕਰ ਵੀ ਨਾ। ਹੁਣ ਮੈਂ ਕਰਨ ਲੱਗੀ ਆ ਚੱਲ ਮੈਂ ਆਪ ਦੇਖ ਲਈ ਤੀ ਕੁੜੀ ਤੂੰ ਤਾਂ ਹੁਣ ਉਹੀ ਕੁੜੀ ਤੇ ਅੜ ਕੇ ਬਹਿ ਗਿਆ। ਉਹ ਕੀ ਸੁੱਖ ਕੇ ਦਿੱਤੀ ਹੋਈ ਆ ਹੋਰ ਦੇਖ ਲਾਂਗੇ ਆਪਾਂ।
ਆਹ ਕਾਹਤੋਂ ਬਣਾਈ ਤੀ? ਆਹ ਕਾਹਤੋਂ ਬਣਾਈ ਤੀ ਉਦੋਂ ਬਿਠਾ ਕੇ? ਹੈ? ਇਹਦਾ ਕੋਈ ਮਤਲਬ ਨਹੀਂ ਹੁੰਦਾ। ਉਹ ਵੀ ਕਿਸ ਦੀ ਭੈਣ ਹੈ? ਕੀ ਹੋਇਆ ਤੁਹਾਡੇ ਦਿਮਾਗ ਨੂੰ?
ਚੱਲ ਠੀਕ ਆ ਹੁਣ ਗੁੱਸੇ ਨਾ ਹੋ ਚਾਹ ਦੀ ਘੁੱਟ ਪੀ ਲਾ।
ਮੈਂ ਨਹੀਂ ਪੀਂਦਾ ਯਾਰ।
ਕੋਈ ਗੱਲ ਨਹੀਂ ਮੈਂ ਗੱਲ ਕਰਕੇ ਦੇਖ ਲੈਨੀ ਆ।
ਮੈਂ ਤਾਂ ਮੇਰੇ ਦੋਸਤ ਲਵੇ ਜਾਣਾ ਅੱਜ ਮੈਂ ਘਰੇ ਵੀ ਨਹੀਂ ਆਉਂਦਾ।
ਨਾ
ਠੀਕ ਹੈ? ਤੂੰ ਆਪਣੇ ਵਾਲੀ ਕੁੜੀ ਜੀ ਦੀਆਂ ਸੁਣ ਲੈ। ਮੈਨੂੰ ਪਤਾ ਹੈ ਜੀ ਕਿਹੜੇ ਤੁਸੀਂ ਦਾਜ ਤੇ ਨਿਗਾਹ ਰੱਖਦੇ ਹੋ ਰਾਣੀ ਹਾਰ ਤੇ ਨਿਗਾਹ ਰੱਖਦੇ ਹੋ ਸਭ ਤੁਹਾਡੀਆਂ ਸਕੀਮਾਂ ਨੇ।
ਨਾਲੇ ਮੈਂ ਨਹੀਂ ਤੈਨੂੰ ਕਿਤੇ ਜਾਣ ਦੇਣਾ ਹੈਗਾ ਆਪਣਾ ਘਰੇ ਬੈਠ ਜਾ ਕੋਈ ਗੱਲ ਨਹੀਂ ਮੈਂ ਸਿਕੰਦਰ ਨਾਲ ਗੱਲ ਕਰ ਲੈਨੀ ਆ।
ਜਾਣ ਨਹੀਂ ਦੇਣਾ
ਕਰ ਦੰਨੀ ਉੱਥੇ ਹੀ ਕਰ ਦੂੰਗੀ ਤੇਰਾ ਮੈਂ ਹਾਂ
ਕਰੇਗੀ ਤੂੰ ਨਾ ਕੋਈ ਸਟੈਂਡ ਹੈਗਾ ਤੁਹਾਡਾ ਹੈ?
ਜਦ ਹੁਣ ਤੂੰ ਹਟਦਾ ਹੀ ਨਹੀਂ ਹੈਗਾ ਤੈਨੂੰ ਥੋੜੀ ਗਵਾਉਣਾ ਮੈਂ। ਜੇ ਤੂੰ ਉਹ ਕੁੜੀ ਪਿੱਛੇ ਹੀ ਪੈਣਾ ਵੀ ਹਾਂ ਮੈਂ ਉੱਥੇ ਹੀ ਕਰਾਉਣਾ ਕਰ ਦੰਨੀ ਆ ਭਾਈ ਤੈਨੂੰ ਸਾਡੀ ਖੁਸ਼ੀ ਦਾ ਤਾਂ ਹੈ ਨਹੀਂ ਨਾ ਤੈਨੂੰ ਆਪਣੀ ਭੈਣ ਦੀ ਖੁਸ਼ੀ ਦਾ ਨਾ ਮੇਰਾ ਏ ਆ ਮਾਰ ਭੈਣ ਤਾਂ ਤੇਰੇ ਵਾਸਤੇ ਕੁਝ ਵੀ ਨਹੀਂ ਰਹੀਆਂ ਹੁਣ ਬਸ ਉਹੀ ਕੁੜੀ ਰਹਿ ਗਈ।
ਕੁੜੀ ਪਿੱਛੇ ਪੈਣਾ ਆ ਜੇ ਤਾਂ ਤੁਹਾਡੀਆਂ ਪੰਜੇ ਉਂਗਲਾਂ ਡੱਕ ਦਿੰਦੀਆਂ ਸ਼ਾਂਪਾਂ ਨਾਲ ਹਨਾ? ਉਹਦੇ ਪ੍ਰਾਹੁਣੇ ਨੂੰ ਪੂਜ ਦਿੰਦੇ ਤੁਹਾਨੂੰ ਦੇ ਦਿੰਦੇ ਰਾਣੀ ਹਾਰ।
ਉਹ ਤਾਂ ਪੂਜਣਾ ਹੀ ਪੈਣਾ ਕੁੜੀ ਨੂੰ ਤਾਂ ਪੂਜਣਾ ਹੀ ਪੈਂਦਾ ਏ।
ਫੇਰ ਤਾਂ ਸਾਰਾ ਕੁਝ ਸਹੀ ਸੀ ਉਂਝੜੀ ਪੈਂਦਾ।
ਉਹਨੇ ਵੀ ਸਹੁਰੇ ਜਾ ਕੇ ਆਪਣਾ ਮੂੰਹ ਦਿਖਾਉਣਾ ਏ ਵੀ ਭਾਈ ਦਾ ਰਿਸ਼ਤਾ ਹੋਇਆ ਮੇਰੇ ਦਾ।
ਉਹਨੇ ਵੀ ਇੱਥੇ ਆ ਕੇ ਮੂੰਹ ਦਿਖਾਉਣਾ ਹੈ। ਪਹਿਲੀ ਕਿਉਂ ਐ ਟੁੱਟ ਟਾਂ ਕਰੀ ਜਾਂਦੇ ਤੁਸੀਂ?
ਚੱਲ ਠੀਕ ਆ ਆ ਫੜ ਲਾ ਚਾਹ।
ਠੀਕ ਹੈ
ਸਵੇਰ ਦਾ ਕੁਛ ਨਹੀਂ ਖਾਇਆ ਪੀਆ ਹੈਗਾ। ਕੋਈ ਗੱਲ ਨਹੀਂ ਮੈਂ ਸਿਕੰਦਰ ਨਾਲ ਗੱਲ ਕਰਕੇ ਦੇਖ ਲੈਨੀ ਆ ਆਹ
ਮੇਰੀ ਗੱਲ ਸੁਣ ਲੈ ਮਾਂ। ਆਪਦੇ ਨਾ ਆਹ ਜਿਹੜੀਆਂ ਲੱਛਣ ਜੇ ਕਰੀ ਜਾਂਦੇ ਹੋ ਜਾਂ ਤਾਂ ਕਰ ਲਓ ਹਿਸਾਬ ਚ। ਨਹੀਂ ਫਿਰ ਕੱਲ ਨੂੰ ਮੈਂ ਕੁਝ ਕਰ ਬੈਠਿਆ ਨਾ ਫਿਰ ਆਪਦੇ ਆਪ ਨੂੰ ਸੋਚ ਲਿਓ। ਸਮਝ ਆਈ?
ਠੀਕ ਆ ਪੁੱਤ ਗੁੱਸਾ ਨਹੀਂ ਕਰੀਦਾ ਹੁੰਦਾ ਮੈਂ ਕਰਦੀ ਆ ਗੱਲ ਉਹਦੇ ਨਾਲ।
ਗੁੱਸਾ ਨਹੀਂ ਕਰੀਦਾ ਤੁਸੀਂ ਕੱਚੀਆਂ ਬਿੱਲੀਆਂ ਗੱਲਾਂ ਕਰੀ ਜਾਓ ਮੈਂ ਗੁੱਸਾ ਨਾ ਕਰਾਂ। ਸ਼ਾਬਾਸ਼ ਹੈ ਤੁਹਾਡੇ
ਬਸ ਵੀ ਕਰ ਹੁਣ ਭਾਈ ਚਾਹ ਦੀ ਘੁੱਟ ਪੀ ਲਾ। ਕਿਉਂ ਤੂੰ ਵਰਤ ਰੱਖੀ ਬੈਠਾ?
ਮਰਤ ਰੱਖੀ ਬੈਠਾ।
ਚੱਲ ਠੀਕ ਆ ਹੁਣ ਪੀ ਲਾ ਚਾਹ ਰੋਟੀ ਬਣਾਉਣੀ ਆ ਰੋਟੀ ਖਾ ਲਈ। ਜਾਣਾ ਨਹੀਂ ਨਾਲੇ ਕਿਤੇ ਕਿਤੇ ਸਾਈਆਂ ਲਾ ਕੇ ਬੈਠ ਜਾ ਮੈਂ ਮੁੰਡਿਆਂ ਨਾਲ ਜਾਣ ਨੂੰ। ਘਰੇ ਬੈਠ ਜਾ।
ਇਹ ਹਿਸਾਬ ਲਾ ਲਈ ਜੇ ਵਿਆਹ ਉੱਥੇ ਨਾ ਹੋਇਆ ਨਾ ਜਾਂਦਾ ਹੋਰ ਕੁੜੀ ਦੇਖਣ ਵੀ ਨਹੀਂ ਮੈਂ ਲੱਗੀ ਆ ਬੋਲਣ।
ਆ ਤਾਂ ਗਿੱਲੇ ਪਏ ਨੇ ਸਾਰੇ ਕੱਪੜੇ ਅੱਜ ਤਾਂ ਨਹੀਂ ਸੁੱਕਦੇ ਹੈਗੇ।
ਕੀ ਕਰੀਏ ਨੇ ਅਸੀਂ?
ਆ ਤਾਂ ਜੀ ਮੈਂ ਕੱਪੜੇ ਦੇਖਦੀ ਸੀ ਮੈਂ ਸੁੱਕ ਗਏ ਜੇ ਤਾਂ ਮੈਂ ਚੱਕ ਲੂੰਗੀ ਗਿੱਲੇ ਪਏ ਨੇ।
ਅੱਛਾ।
ਹਾਂਜੀ।
ਤੇ ਫਿਰ ਜਾ ਆਈ ਉਧਰ ਹੈ?
ਨਾ ਨਾ ਜੀ ਮੈਂ ਕਦੋਂ ਗਈ ਹਾਂ?
ਪੱਕੀ ਗੱਲ ਆ?
ਹਾਂਜੀ।
ਹਲੇ ਤੂੰ ਮੈਨੂੰ ਝੂਠ ਬੋਲਦੀ ਆ ਹੈ?
ਨਾ ਜੀ ਗਈ ਨਹੀਂ ਹੈਗੀ ਮੈਂ
ਤੈਨੂੰ ਜਦੋਂ ਮੈਂ ਕਿਹੜਾ ਕਹਿਤਾ ਸੀਗਾ ਵੀ ਜਾਣਾ ਨਹੀਂ ਉਧਰ ਹੈ? ਤੇ ਤੂੰ ਕਿਉਂ ਗਈ ਫਿਰ?
ਤੈਨੂੰ ਕੀ ਲੱਗਦਾ ਸੀ ਮੈਨੂੰ ਪਤਾ ਨਹੀਂ ਲੱਗਣਾ? ਸਭ ਕੁਝ ਪਤਾ ਲੱਗ ਗਿਆ ਮੈਨੂੰ। ਇੱਧਰ ਮੇਰੀ ਗੱਲ ਧਿਆਨ ਨਾਲ ਸੁਣ ਲੈ, ਜੇ ਐਂ ਜਾਣਾ ਨਾ ਮੈਨੂੰ ਬਿਨਾਂ ਪੁੱਛੇ ਦੱਸੇ ਤਾਂ ਚੱਕ ਆਪਦਾ ਝੋਲਾ ਤੇ ਆਪਦੇ ਘਰੇ ਵਗ ਜਾ।
ਜੀ ਮੈਂ ਤਾਂ ਗਈ ਨਹੀਂ ਹੈਗੀ।
ਦੇ ਹਲੇ ਝੂਠ ਬੋਲਦੀ, ਹਲੇ ਝੂਠ ਬੋਲਦੀ ਐ ਹੈ। ਮੈਨੂੰ ਨਾ ਤੇਰੀ ਸਮਝ ਨਹੀਂ ਆਉਂਦੀ। ਇੱਕ ਪਾਸੇ ਤੂੰ ਕਹਿੰਦੀ ਆ ਮੈਨੂੰ ਤੰਗ ਕਰਦੇ ਨੇ, ਤੰਗ ਨਹੀਂ ਆ ਤੇਰੀ ਕਰਤੂਤ। ਇੱਧਰ ਝਾਕ ਮੇਰੇ ਬੰਨੀ ਆ, ਤੂੰ ਕਰਤੂਤ ਨੂੰ ਖਾਨੀ ਆ ਛਿੱਤਰ ਆਪਦੀ ਨੂੰ। ਆ ਮਾਂ ਇੱਕ ਦਿਨ ਬਾਹਰ ਕੀ ਗਈ, ਤੇਰੇ ਖੰਭ ਨਿਕਲ ਆਏ ਨਾ, ਤੈਨੂੰ ਬਿਨਾਂ ਪੁੱਛੇ ਜਾਣ ਨੂੰ ਕਿਹਨੇ ਕਿਹਾ ਸੀ ਤੈਨੂੰ ਹੈ?
ਜੀ ਬਾਂਹ ਛੱਡ ਦੋ, ਮੇਰੀ ਬਾਂਹ ਦੁਖਣ ਲੱਗ ਗਈ।
ਬਾਂਹ ਦੁਖਣ ਲੱਗ ਗਈ ਨਾਲੇ ਹੋਰ। ਚੱਲ ਚੱਕ ਆਪਦਾ ਝੋਲਾ ਤੇ ਵਗ ਜਾ ਆਪਦੇ ਘਰੇ।
ਜੀ ਮਾਫ ਕਰ ਦਿਓ ਮੈਨੂੰ, ਮੈਂ ਇਦੋਂ ਮੁੜ ਕੇ ਇਹਨਾਂ ਦੇ ਘਰੇ ਨਹੀਂ ਜਾਂਦੀ ਹੈਗੀ। ਨਾਲੇ ਮੈਂ ਕਿੱਥੇ ਜਾਊਂਗੀ ਹੁਣ?
ਜਦੋਂ ਫਿਰ ਤੈਨੂੰ ਚੰਗਾ ਭਲਾ ਪਤਾ ਵੀ ਆਪਾਂ ਉਹਨਾਂ ਨਾਲ ਵਰਤਦੇ ਨਹੀਂਗੇ, ਅਸੀਂ ਆਉਂਦੇ ਜਾਂਦੇ ਨਹੀਂ, ਤੇਰਾ ਕੀ ਮਤਲਬ ਜਾਣ ਦਾ?
ਜੀ ਉਹ ਤਾਂ ਚਾਚੀ ਆ ਗਈ ਸੀ। ਤਾਂ ਕਰਕੇ ਬਾਗੀ ਮੈਂ।
ਚਾਚੀ ਆ ਗਈ ਸੀ ਨਾਲੇ ਹੋਰ ਆ। ਤੂੰ ਰਹਿਣਾ ਸਾਡੇ ਨਾਲ ਆ, ਚਾਚੀ ਨਾਲ ਨਹੀਂ। ਜੇ ਬਾਹਲਾ ਉਹਨਾਂ ਦਾ ਹੇਜ ਆਉਂਦਾ ਤਾਂ ਉਹਨਾਂ ਕੋਲੇ ਵਗ ਜਾ ਚੱਲ ਵਗ ਜਾ ਹੁਣ ਅੰਦਰ ਉਹ ਦਿਮਾਗ ਖਰਾਬ ਕੀਤਾ।
ਨੀ ਕੁੜੀਏ, ਉਹ ਤਾਂ ਦੱਸ ਅੜਿਆ ਬੈਠਾ ਹੈ। ਕਹਿੰਦਾ ਮੈਂ ਤਾਂ ਉਹੀ ਕੁੜੀ ਨਾਲ ਰਿਸ਼ਤਾ ਕਰਾਉਂਗਾ ਹੁਣ।
ਫਿਰ ਮੈਂ ਕੀ ਕਰਾਂ? ਮੇਰੇ ਕੋਲ ਹੀ ਹੈਗਾ ਕੋਈ ਹੱਲ? ਹਰ ਵਾਰੀ ਉਸੇ ਦੀ ਚੱਲੂਗੀ ਇੱਛਾ ਸਰਦਾਰ ਦੀ।
ਫਿਰ ਹੁਣ ਕਰੀਏ ਵੀ ਕੀ? ਉਹ ਤਾਂ ਐ ਔਖਾ ਹੋਇਆ ਬੈਠਾ ਤੇਰੇ ਸਾਹਮਣੇ, ਨਾ ਤਾਂ ਉਹਨੇ ਸਵੇਰ ਦੇ ਨੇ ਕੁਝ ਖਾਇਆ ਪੀਆ। ਜੇ ਆਪਾਂ ਉਹਨਾਂ ਬਹੁਤੀ ਧੱਕਾ ਕਰਾਂਗੇ, ਕੱਲ ਨੂੰ ਉਹਨੇ ਕੁਝ ਕਰ ਲਿਆ, ਫਿਰ ਆਪਾਂ ਕੀ ਕਰਾਂਗੇ?
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇੱਕ ਵਾਰੀ ਕੁੜੀ ਨੂੰ ਵੇਖਿਆ, ਫੋਨ ਤੇ ਗੱਲ ਕੀਤੀ ਆ ਉਹਦੇ ਨਾਲ, ਪਤਾ ਨਹੀਂ ਨਾ 2 ਮਿੰਟ ਉਹਦੇ ਨਾਲ ਹੀ ਚੌੜਾ ਹੋ ਰਿਹਾ ਵਿਆਹ ਕਰਾਉਣ ਨੂੰ, ਦੱਸ।
ਫਿਰ ਹੁਣ ਪੁੱਤ ਆਪਾਂ ਕਰ ਵੀ ਕੀ ਸਕਦੀਆਂ?
ਮੈਂ ਤੇਰੇ ਤੋਂ ਨਾ ਤਾਂ ਕਦੇ ਕੁਝ ਪਹਿਲਾਂ ਬਣਿਆ, ਨਾ ਤੇਰੇ ਤੋਂ ਕੁਝ ਹੁਣ ਬਣੇ। ਮੇਰੀ ਗੱਲ ਸੁਣ, ਮੰਨਿਆ ਮੁੰਡੇ ਨੇ ਜ਼ਿੰਦਗੀ ਕੱਟਣੀ ਹੈ, ਤੇਰੇ ਵੀ ਤਾਂ ਕੋਈ ਆਪਦੇ ਮਨ 'ਚ ਚਾਅ ਹੋਣਗੇ ਨਾ ਆਪਦੀ ਨੂੰਹ ਨੂੰ ਲੈ ਕੇ, ਕਿ ਸਾਰੇ ਮਨ 'ਚ ਹੀ ਮਾਰਨੇ ਆ ਤੂੰ?
ਪੁੱਤ ਮਨ ਚ ਕਾਹਨੂੰ ਮਾਰੂੰਗੀ, ਮੈਂ ਤਾਂ ਕਹਿੰਦੀ ਹਾਂ ਇੱਕ ਵਾਰ ਰਿਸ਼ਤਾ ਹੋ ਜਾਣ ਦੇ, ਫੇਰ ਕਰ ਲੂੰਗੀ ਸਭ ਕੁਝ ਮੈਂ।
ਜੇ ਉਹ ਮੰਨੂਗਾ ਫੇਰ ਹੀ ਹੈ ਨਾ, ਰਿਸ਼ਤਾ ਹੋ ਜਾਣ ਦੇ। ਮੈਨੂੰ ਪਤਾ ਇਹਦੀ ਅੜੀ ਬਹੁਤ ਅੜੀ ਇਹਦੀ ਬਹੁਤ ਭੈੜੀ ਹੈ ਮਾਂ, ਬਚਪਨ ਤੋਂ ਤੁਹਾਨੂੰ ਪਤਾ ਹੀ ਹੈ।
ਇਹਦੇ ਮੰਨਣ ਨੂੰ ਕੀ ਆ ਪੁੱਤ ਕੋਈ ਗੱਲ ਨਹੀਂ, ਜੇ ਹੁਣ ਇਹਦੀ ਅੜੀ ਭੈੜੀ ਆ ਨਾ, ਇਹਦਾ ਰਿਸ਼ਤਾ ਆਪਾਂ ਉੱਥੇ ਹੀ ਕਰ ਦਿੰਨੇ ਆ, ਬਾਅਦ ਚ ਦੇਖ ਲੂੰਗੀ ਮੈਂ ਉਹਨੂੰ।
ਕਹੀ ਤਾਂ ਤੈਨੂੰ ਜਾਨੀ ਆ, ਚਾਚੇ ਵਿਚੋਲੇ ਨਾਲ ਇੱਕ ਵਾਰ ਗੱਲ ਕਰ ਲੈ, ਇਹਨੂੰ ਧੱਕੇ ਨਾਲ ਮਨਾ ਲੂਗਾ। ਇਹਨੂੰ ਤੂੰ ਕਹਿ ਦੇ ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਆਪਾਂ ਆਪੇ ਕਢਵਾ ਲਾਂਗੇ ਹੌਲੀ ਹੌਲੀ ਸਾਰਾ ਕੁਝ। ਦਿਮਾਗ ਤੋਂ ਕੰਮ ਲੈਣਾ ਸਿੱਖ ਲੈ ਮਾਂ, ਮੈਂ ਛੋਟੀ ਹੋ ਕੇ ਤੈਨੂੰ ਵੱਡੀ ਨੂੰ ਸਿਖਾਉਂਦੀ ਚੰਗੀ ਥੋੜੀ ਲੱਗਦੀ ਆ।
ਪੁੱਤ ਮ- ਨਾ ਮੇਰੀ ਗੱਲ ਸੁਣ, ਹੁਣ ਮੈਂ ਉਹਦੇ ਨਾਲ ਇੰਨਾ ਤਾਂ ਮੱਥਾ ਮਾਰ ਕੇ ਆਈ ਆ, ਕਿਤੇ ਸੁਣਦਾ ਏ ਉਹ ਮੇਰੀ?
ਪਹਿਲੀ ਗੱਲ ਤੈਨੂੰ ਨਾ ਰਾਣੀ ਹਾਰ ਵਾਲੀ ਗੱਲ ਉਹਦੇ ਮੂਹਰੇ ਛੇੜਨ ਦੀ ਕੋਈ ਗੱਲ ਹੀ ਨਹੀਂ ਸੀ, ਊਈਂ ਉਹਦੇ ਮੂਹਰੇ ਛੇੜ ਲਈ ਗੱਲ।
ਪੁੱਤ ਕੀ ਕਰਾਂ, ਦਿਮਾਗ ਇਹ ਇਹੋ ਜਿਹਾ ਮੈਨੂੰ ਤਾਂ ਪ- ਪਤਾ ਹੀ ਨਹੀਂ ਲੱਗ
ਤੂੰ ਕਹਿ ਦਿੰਦੀ ਵੀ ਕੁੜੀ ਭਈ ਚੱਜ ਦੀ ਨਹੀਂ ਹੈਗੀ, ਉਹਦਾ ਐ ਐ ਐ ਐ ਕੁਛ ਮਰਜ਼ੀ ਜੋੜ ਕੇ ਨਾ ਕਰ ਦਿੰਦੀ। ਤੂੰ ਅੱਡ ਮੰਨੇ ਨਹੀਂ, ਉਹ ਮੰਗ ਨਹੀਂ ਪੂਰੀ ਕਰਦੇ। ਹੁਣ ਉਹਨੂੰ ਉਹਦੇ ਮਨ 'ਚ ਤਾਂ ਆਹੀ ਗੱਲ ਰਹੂਗੀ ਹਮੇਸ਼ਾ ਵੀ ਤਾਂ ਨਹੀਂ ਮੇਰਾ ਸਾਕ ਕਰਦੀ ਆ, ਮਾੜੀ ਮੈਂ ਵੱਜਦੀ ਆ।
ਬਸ ਚੱਲ ਐਂ ਕਰ ਫਿਰ ਹੁਣ, ਮੈਂ ਤਾਂ ਕਹਿੰਦੀ ਹਾਂ ਸਿਕੰਦਰ ਨਾਲ ਗੱਲ ਕਰਕੇ ਇਹਦਾ ਰਿਸ਼ਤਾ ਉੱਥੇ ਕਰੇ ਦਿੰਨੀ ਆ ਮੈਂ।
ਮਾਂ ਮੇਰੀ ਗੱਲ ਸੁਣ ਲੈ, ਕਰਤਾ ਦੇਂਗੀ ਰਿਸ਼ਤਾ, ਹੁਣ ਤੂੰ ਨਾ ਇਹ ਜ਼ਿੰਮੇਵਾਰੀ ਆਪ ਲੈ ਲੈ ਵੀ ਤੂੰ ਉਹਨਾਂ ਤੋਂ ਸੋਨਾ ਕਿਵੇਂ ਕਢਾਉਣਾ ਹੈ। ਬਾਅਦ ਵਿੱਚ ਇਹ ਤਾਂ ਆਪਦੀ ਬਹੂ ਦਾ ਪੱਖ ਲਿਆ ਕਰੂ, ਆਪਣੀ ਥੋੜੀ ਸੁਣੂਗਾ, ਬਹੂ ਇਹਦੇ ਮਗਰ ਲੱਗੂਗੀ। ਉਹ ਤੇ ਲਈ ਖੜੀ ਹੈ ਤੇਰੇ ਵਾਸਤੇ ਰਾਣੀ ਹਾਰ ਨਾਲੇ ਹੋਰ ਕੁਛ।
ਆਹ ਗੱਲ ਤਾਂ ਨਾ ਤੂੰ ਮੇਰੇ ਤੇ ਛੱਡ ਦੇ, ਮੈਨੂੰ ਪਤਾ ਵੀ ਪੈਸੇ ਕਿਵੇਂ ਕਢਾਉਣੇ ਨੇ ਉਹਨਾਂ ਤੋਂ।
ਲੈ ਆਖੇ ਪੈਸੇ ਤਾਂ ਮੈਂ ਆਪ ਕਢਵਾ ਲੂੰਗੀ, ਕਿਵੇਂ ਕਢਵਾ ਲੇਂਗੀ? ਕੋਈ ਤਰੀਕਾ ਵੀ ਹੋਣਾ।
ਬਸ ਕਰ ਕੁੜੀਏ, ਇਹ ਗੱਲ ਤਾਂ ਤੂੰ ਹੁਣ ਮੇਰੇ ਤੇ ਛੱਡ ਦੇ, ਨਾਲੇ ਤੂੰ ਹੁਣ ਮੁੰਡੇ ਨੂੰ ਮਨਾ ਲਾ।
ਬਈ ਆਹ ਬੰਨੇ ਚਾਰ ਹੱਥ, ਮੈਂ ਨਹੀਂ ਮੁੰਡੇ ਨੂੰ ਮਨਾ ਸਕਦੀ, ਮਨਾਉਣ ਦੀ ਗੱਲ ਬਹੁਤ ਦੂਰ ਹੈ, ਮੈਂ ਤਾਂ ਉਹਨੂੰ ਜ਼ਿੰਦਗੀ ਭਰ ਬੁਲਾਵਾਂ ਵੀ ਨਾ। ਜੇ ਆਪ ਬੁਲਾਊਗਾ ਠੀਕ ਹੈ, ਮੈਂ ਨਹੀਂ ਬੁਲਾਉਂਦੀ, ਬੁਲਾਏ ਤੋਂ ਬੋਲ ਪਿਆ ਕਰੂੰਗੀ।
ਉਹਨੇ ਵੀ ਆਹੀ ਗੱਲ ਕਹਿ ਦੇਣੀ ਆ, ਵਿੱਚ ਵਿਚਾਲੇ ਤਾਂ ਮੈਂ ਫਸ ਗਈ ਨਾ, ਦੋਨੋਂ ਹੀ ਢੀਠ ਹੋ ਤੁਸੀਂ।
ਕਹੀ ਤਾਂ ਜਾਨੀ ਆ ਵੀ ਚਾਚੇ ਉਹਦੇ ਨਾਲ ਗੱਲ ਕਰ ਲਓ, ਚਾਚੇ ਨਾਲ, ਵਿਚੋਲੇ ਨਾਲ, ਉਹੀ ਮਨਾ ਸਕਦਾ ਇਹਨੂੰ।
ਚੱਲ ਠੀਕ ਆ, ਕਰ ਲੈਨੀ ਆ। ਕੰਮ ਧੰਦਾ ਕਰ ਲਾ ਕੋਈ, ਰੋਟੀ ਬਣਾ ਲਾ।
ਲੈ ਦੋ ਦਿਨ ਮੈਂ ਇੱਥੇ ਮਿਲਣਾ ਹੁੰਨੀ ਆ, ਬਣਾ ਲੈ ਰੋਟੀਆਂ। ਉਹ ਜਿਹਦੇ ਨਾਲ ਗੱਲਾਂ ਮਾਰਦਾ ਹੁਣ ਉਸੇ ਦੀ ਪੱਕੀਆਂ ਖਾ ਲਿਆ ਕਰੂਗਾ।
ਹੈਲੋ ਸਿਕੰਦਰ। ਹਾਂ ਹਾਂ, ਮੇਰੀ ਗੱਲ ਤਾਂ ਸੁਣ, ਤੈਂ ਉਹਨਾਂ ਨੂੰ ਫੋਨ ਕਰਕੇ ਕਹਿ ਤਾ? ਚੱਲ ਸ਼ੁਕਰ ਆ, ਵਧੀਆ ਜੇ ਤਾਂ ਨਹੀਂ ਕਿਹਾ ਹੈਗਾ, ਉਹਨਾਂ ਨੂੰ ਹਾਂ ਕਰ ਦੇ। ਹਾਂ, ਉਹ ਤਾਂ ਮੇਰਾ ਹੀ ਮਨ ਬਦਲ ਗਿਆ, ਮੈਂ ਕਿਹਾ ਇੰਨੀ ਸੋਹਣੀ ਸੁਨੱਖੀ ਕੁੜੀ ਆ, ਨਾਲੇ ਊਂ ਵੀ ਸਿਆਣੀ ਆ, ਅੱਜ ਕੱਲ੍ਹ ਐਂ ਧੀ ਪੁੱਤ ਸਿਆਣਾ ਵੀ ਨਹੀਂ ਮਿਲਦਾ ਹੈਗਾ। ਹਾਂ ਹਾਂ, ਉਹ ਨਹੀਂ ਮਜ਼ਾਕ ਨਹੀਂ ਕਰਦੀ, ਮੇਰੇ ਵੱਲੋਂ ਹਾਂ ਹੀ। ਠੀਕ ਹੈ ਠੀਕ ਹੈ, ਚੱਲ ਕਹਿ ਦੇ ਉਹਨਾਂ ਨੂੰ ਫੋਨ ਕਰਕੇ ਫਿਰ। ਚੰਗਾ। ਚੱਲ ਸ਼ੁਕਰ ਆ ਹਜੇ ਤਾਂ ਉਹਨੇ ਫੋਨ ਨਹੀਂ ਤੀ ਕਰਿਆ, ਜੇ ਕਿਤੇ ਫੋਨ ਕਰ ਦਿੰਦਾ ਮੈਨੂੰ ਤਾਂ ਔਖਾ ਹੋ ਜਾਣਾ ਤੀ, ਮੇਰੇ ਤਾਂ ਮੁੰਡੇ ਨੇ ਵੀ ਮੇਰੇ ਨਾਲ ਬੋਲਣਾ ਤੀਗਾ। ਚੱਲ ਸ਼ੁਕਰ ਆ ਪਰਮਾਤਮਾ ਨੇ ਮੇਰੀ ਰੱਖ ਲਈ।
ਲਓ ਮੰਮੀ ਜੀ ਚਾਹ।
ਲਿਆ ਪੁੱਤ, ਚੱਲ ਵਧੀਆ ਟਾਈਮ ਨਾਲ ਕੰਮ ਨਿਬੇੜ ਤੇ ਤੈਂ ਵੀ।
ਹਾਂਜੀ।
ਸ਼ਿਵ ਕਿੱਥੇ ਆ?
ਅੰਦਰ ਹੀ ਬੈਠੇ ਸੀਗੇ, ਉਹਨਾਂ ਨੂੰ ਵੀ ਦੇ ਕੇ ਆਈ ਸੀ ਚਾਹ ਮੈਂ।
ਦੱਸ ਉਹਨੂੰ ਆਏ ਨਹੀਂ ਵੀ ਇੰਨੀ ਸੋਹਣੀ ਧੁੱਪ ਨਿਕਲੀ ਹੋਈ ਆ, ਬਾਹਰ ਬੈਠ ਜਾ, ਅੰਦਰੇ ਵੜਿਆ ਬੈਠਾ ਰਹਿੰਦਾ ਸਾਰਾ ਦਿਨ।
ਹੋਰ ਮੈਂ ਤਾਂ ਆਪ ਕਹਿ ਕੇ ਆਈ ਸੀ, ਮੈਂ ਕਿ ਬਾਹਰ ਵੀ ਨਿਕਲ ਜਿਆ ਕਰੋ, ਹੁਣ ਤਾਂ ਸੁੱਖ ਨਾਲ ਧੁੱਪ ਵੀ ਨਿਕਲਣ ਲੱਗ ਗਈ।
ਜੇ ਫੋਨ ਚੋਂ ਨਿਕਲੇ ਤਾਂ ਏ
ਆ ਗਿਆ ਆ ਗਿਆ, ਕਿਉਂ ਗੁੱਸਾ ਕਰੀ ਜਾਂਦੇ ਹੋ ਹੈ?
ਨਾ ਗੁੱਸਾ ਕਾਹਨੂੰ ਕਰਦੀ ਐ, ਘੜੀ ਬਾਹਰ ਵੀ ਸਾਡੇ ਕੋਲ ਵੀ ਬੈਠ ਜਾ ਕਰ, ਕੱਲਾ ਹੀ ਬੈਠਾ ਰਹਿੰਦਾ ਅੰਦਰ।
ਉਹ ਲੈ ਆ ਤਾਂ ਗਿਆ ਮਾਂ, ਲੈ ਹੁਣ ਕਰ ਲੈ ਕਿਹੜੀ ਚੇਅਰਸ ਕਰਨੀ ਹੈ ਤੈਂ। ਹੈ
ਨਾਲੇ ਆ ਫੋਨ ਜੇ ਦਾ ਖਹਿੜਾ ਛੱਡ ਦਿਆ ਕਰ, ਸਾਰਾ ਦਿਨ ਉਹ 'ਚ ਵੜਿਆ ਰਹਿਣਾ।
ਉਹ ਸਾਡੀ ਨਾਲ ਲੜਾਈ ਕਰਾ ਦੀ ਤੂੰ ਕਿਤੇ, ਇਹ ਕੱਲ ਨੂੰ ਕਹਿਣ ਲੱਗ ਜੇ ਫੋਨ ਚਲਾਉਣਾ, ਹੁਣ ਤਾਂ ਮੰਮੀ ਵੀ ਕਹਿੰਦੀ ਆ।
ਹੋ ਵੀ ਸਕਦਾ।
ਉਹ ਸੱਚ, ਉਹ ਫੋਨ ਤੇ ਤਾਂ ਪਹਿਲਾਂ ਮੈਂ ਫੋਨ ਆਇਆ ਸੀ ਮਾਂ ਦਾ, ਕਹਿੰਦੀ ਆ ਕੇ ਮਿਲ ਜਾਓ।
ਅੱਛਾ।
ਹਾਂ। ਮਾਂ
ਲੈ ਹੁਣ ਤਾਂ ਮੰਮੀ ਆਪੇ ਫੋਨ ਕਰਨ ਲੱਗੀ ਵਿਚਾਰੀ।
ਉਹ ਫਿਰ ਜਾ ਹੀ ਨਹੀਂ ਜਾਂਦਾ 2 ਮਹੀਨੇ ਹੋ ਗਏ ਹੁਣ ਗਿਆ ਨੂੰ।
ਹੋਰ। 2 ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਨੂੰ।
ਤੇਰੇ ਤਾਂ ਦਿਨ ਵੀ ਯਾਦ ਹੋਣੇ ਹੈ
ਹਾਂ ਸਾਰੇ ਦਿਨ ਯਾਦ ਨੇ ਮੇਰੇ।
ਚੱਲ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ ਪੁੱਤ, ਜਾ ਆਇਓ। ਅਜੇ ਨਹੀਂ ਪਰ ਜਾ ਹੋਣਾ ਹੈਗਾ, ਮੇਰਾ ਸਰੀਰ ਜਾਂ ਨਹੀਂ ਠੀਕ। ਜਿੱਦਣ ਲਵਪ੍ਰੀਤ ਆ ਗਈ ਉਦਣ ਵਗ ਜਿਓ ਤੁਸੀਂ।
ਪਰ ਮੈਂ ਤਾਂ ਮਾਂ ਕਹਿਤਾ ਵੀ ਅਸੀਂ ਕੱਲ ਨੂੰ ਆ ਜਾਂਗੇ ਆਥਣ ਤੱਕ।
ਲੈ ਪੁੱਤ, ਤੈਨੂੰ ਪਤਾ ਤਾਂ ਹੈ ਮੇਰੇ ਤੋਂ ਕਿੱਥੇ ਹੁਣ ਕੰਮ ਬਣਦਾ ਏ। ਲਵਪ੍ਰੀਤ ਆ ਜੂਗੀ ਦੋ ਦਿਨ, ਫਿਰ ਤੁਸੀਂ ਰਾਤ ਰਹਿ ਆਇਓ।
ਫਿਰ ਐਂ ਕਰਾਂਗੇ ਨਾ, ਤੂੰ ਐਂ ਕਰੀ ਪ੍ਰੀਤ, ਸਾਰੇ ਕੰਮ ਕਰਕੇ ਫੇਰ ਵਗ ਚਲਾਂਗੇ ਹੈ ਆਥਣੇ ਜਾ ਆਵਾਂਗੇ।
ਹਾਂ ਮੰਮੀ।
ਨਾਲੇ ਪੁੱਤ ਮੇਰਾ ਸਰੀਰ ਨਹੀਂ ਠੀਕ ਰਹਿੰਦਾ, ਮੈਂ ਕੱਲੀ ਹੋਊਂ ਘਰੇ, ਜੇ ਕੁਛ ਮੇਰਾ ਜ਼ਿਆਦਾ ਦੁਖਣ ਲੱਗ ਗਿਆ ਕਿਹਨੂੰ ਬੁਲਾਉਂਗੀ? ਤੈਨੂੰ ਕਿਹਾ ਤਾਂ ਹੈਗਾ ਲਵਪ੍ਰੀਤ ਨੂੰ ਬੁਲਾ ਲੂੰਗੀ, ਫਿਰ ਚਲੇ ਜਾਇਓ।
ਚਲ ਉਹ ਤਾਂ ਗੱਲ ਠੀਕ ਹੈ ਮਾਂ, ਜੇ ਦੁਖਦਾ ਕੁਛ ਅੱਜ ਦਵਾਈ ਦਵਾ ਲਿਆਉਣਾ ਤੈਨੂੰ ਹੈ
ਨਹੀਂ ਅੱਜ ਤਾਂ ਹੁਣ ਹੈਗੀ ਆ ਦਵਾਈ, ਹੁਣ ਤਾਂ ਠੀਕ ਆ ਪੁੱਤ। ਕੀ ਪਤਾ ਹੁੰਦਾ ਸਿਆਣੇ ਸਰੀਰ ਦਾ, ਘੜੀ 'ਚ ਢਿੱਲਾ ਹੋ ਜਾਂਦਾ।
ਮੈਂ ਕਹਿੰਦੀ ਸੀ ਆਪਾਂ ਸਵੇਰੇ ਕੰਮ ਨਿਬੇੜ ਕੇ ਸ਼ਾਮ ਨੂੰ ਆ ਜਾਂਗੇ ਵਾਪਸ।
ਐਵੇਂ ਕਰ ਲੈਨੇ ਆ।
ਪੁੱਤ ਤੁਸੀਂ ਤਾਂ ਉਹੀ ਗੱਲਾਂ ਕਰੀ ਜਾਂਦੇ ਹੋ। ਜਦ ਮੈਂ ਤੁਹਾਨੂੰ ਕਹਿ ਤਾ ਲਵਪ੍ਰੀਤ ਨੂੰ ਮੈਂ ਪੁੱਛ ਲੂੰਗੀ ਫੋਨ ਕਰਕੇ, ਉਹ ਆ ਜੂਗੀ ਦੋ ਦਿਨ, ਨਾਲੇ ਉਹ ਬਹਾਨੇ ਨਾਲ ਰਹਿ ਜੂ, ਨਾਲੇ ਤੁਸੀਂ ਉੱਥੇ ਵਧੀਆ ਰਿਹਾਇਓ, ਰਾਤ ਰਹਿ ਕੇ ਆ ਜਿਓ ਨਾਲੇ।
ਚਲੋ ਫਿਰ ਜਿਵੇਂ ਮੰਮੀ ਕਹਿੰਦੇ ਉਵੇਂ ਕਰ ਲਾਂਗੇ।
ਪਰ ਮਾਂ ਮੈਂ ਜ਼ਬਾਨ ਦੇਤੀ ਸੀ ਵੀ ਕੋਈ ਨਹੀਂ ਮਾਂ ਮੈਂ ਆ ਜਾਊਂਗਾ।
ਹੋਰ ਚੱਲ ਕੋਈ ਨਾ ਪੁੱਤ, ਉੱਥੇ ਹੀ ਰਹੀ ਆ, ਸਾਰੀ ਉਮਰ ਉੱਥੇ ਹੀ ਰਹੀ ਆ, ਹੁਣ ਫੇਰ ਕੀ ਹੋ ਗਿਆ ਜੇ ਦੋ ਦਿਨ ਲੇਟ ਚਲੇ ਜਾਊਗੀ ਮਿਲਣ ਇਹ।
ਚੱਲ ਕੋਈ ਨਾ ਫਿਰ ਪ੍ਰੀਤ, ਆਪਾਂ ਐਵੇਂ ਕਰਦੇ ਆ, ਆਪਾਂ ਫੇਰ ਜਾ ਆਵਾਂਗੇ। ਤੂੰ ਨਾ ਪਰ ਫੋਨ ਕਰਕੇ ਮੰਮੀ ਨੂੰ ਕਹਿ ਦੀ ਵੀ ਅਸੀਂ ਆਉਂਦੇ ਨਹੀਂ ਹੈਗੇ, ਕਿਤੇ ਵਿਚਾਰੀ ਉਡੀਕੀ ਜਾਵੇ। ਮੈਂ ਨਹੀਂ ਕਹਿੰਦਾ, ਜੇ ਮੈਂ ਕਿਹਾ ਨਾ ਮਗਰ ਪੈ ਜੂ ਮੇਰੇ ਉਹ।
ਤੁਹਾਨੂੰ ਫੋਨ ਆਇਆ, ਤੁਸੀਂ ਫੋਨ ਕਰਕੇ ਕਹਿ ਦੋ ਨਾ ਫਿਰ ਮੰਮੀ ਨੂੰ, ਮੈਂ ਕੀ ਜਵਾਬ ਦਊਂਗੀ?
ਉਹ ਯਾਰ ਮੇਰੇ ਨਾਲ ਗੁੱਸੇ ਨਾ ਹੋ ਜੇ।
ਲੈ ਉਹ ਵੀ ਤਾਂ ਸਿਆਣੀ ਆ ਪੁੱਤ, ਗੁੱਸੇ ਕਾਤੇ ਹੋਊਗੀ? ਕੋਈ ਗੱਲ ਨਹੀਂ, ਤੂੰ ਹੀ ਕਰ ਦੇ ਪੁੱਤ ਫੋਨ ਕਿ ਮੰਮੀ ਅਜੇ ਆ ਨਹੀਂ ਹੋਣਾ ਹੈਗਾ, ਆ ਜਾਂਗੇ ਪੰਜ ਦਸ ਦਿਨ ਤੱਕ ਅਸੀਂ।
ਚੱਲ ਕੋਈ ਨਾ ਮਾਂ, ਮੈਂ ਕਰ ਦੂੰ। ਵੈਸੇ ਗੱਲ ਐਡੀ ਹੈ ਨਹੀਂ ਸੀ, ਮੈਂ ਦਵਾ ਲਿਆਉਂਦਾ ਦਵਾਈ ਤੈਨੂੰ, ਜਾ ਆਉਂਦੇ ਅਸੀਂ।
ਪੁੱਤ ਉਹ ਦਵਾਈ ਤਾਂ ਹੈਗੀ ਐ, ਤੈਨੂੰ ਕਿਹਾ ਵੀ ਮੈਂ ਕੱਲੀ ਵੀ ਰਹੂੰਗੀ ਘਰੇ, ਫਿਰ ਮੇਰੇ ਕੋਲ ਲਵਪ੍ਰੀਤ ਆ ਜੂਗੀ।
ਚੱਲ ਠੀਕ ਹੈ ਯਾਰ
ਮੈਂ ਕਰ ਲੂੰਗੀ ਡੈਡੀ ਨਾਲ ਗੱਲ ਕੋਈ ਨਾ।
ਚੱਲ ਤੂੰ ਕਰ ਲੈ।
ਠੀਕ ਆ ਡੈਡੀ, ਸਾਰੇ ਠੀਕ ਨੇ ਘਰੇ, ਤੁਸੀਂ ਦੱਸੋ ਕਿਵੇਂ ਹੋ? ਚਲੋ ਠੀਕ ਹੀ ਚਾਹੀਦੇ ਹੋ ਸਾਰੇ। ਹੋਰ ਮੰਮੀ ਕੀ ਕਰੀ ਜਾਂਦੇ ਆ? ਲੈ ਯਾਦ ਤਾਂ ਕਰਨਾ ਹੀ ਸੀ, 2 ਮਹੀਨਿਆਂ ਤੋਂ ਉੱਪਰ ਹੋ ਗਿਆ। ਮੇਰੇ ਤਾਂ ਆਪ ਬਲਾਈ ਜੀ ਕਰਦਾ ਮਿਲਣ ਨੂੰ, ਹੁਣ ਮੈਂ ਦੱਸ ਕੀ ਕਰਾਂ? ਹਾਂਜੀ ਦੱਸਿਆ ਸੀ ਮੈਨੂੰ ਉਹਨਾਂ ਨੇ, ਤਾਂ ਹੀ ਮੈਂ ਫੋਨ ਕੀਤਾ ਤੁਹਾਨੂੰ। ਦੇਖਦੇ ਹਾਂ ਡੈਡੀ, ਫਿਰ ਆਉਂਦੇ ਆ ਥੋੜੇ ਦਿਨਾਂ ਤੱਕ। ਮੰਮੀ ਵੀ ਬਿਮਾਰ ਨੇ ਨਾ, ਤੁਹਾਨੂੰ ਪਤਾ ਫਿਰ ਉਹਨਾਂ ਨੂੰ ਮੈਂ ਛੱਡ ਕੇ ਆ ਵੀ ਨਹੀਂ ਸਕਦੀ। ਹੂੰ ਨਹੀਂ ਨਹੀਂ ਨਹੀਂ, ਕੋਈ ਨਾ ਲੈ, ਐਂ ਕਿੱਥੇ ਭੁੱਲ ਗਈ ਤੁਹਾਨੂੰ? ਤੁਸੀਂ ਕਹੀ ਜਿਹੀਆਂ ਗੱਲਾਂ ਕਰਦੇ ਹੋ। ਡੈਡੀ, ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਮੰਮੀ ਦੀ ਸਿਹਤ ਨਹੀਂ ਠੀਕ ਹੈਗੀ, ਮੈਂ ਤਾਂ ਕਰਕੇ ਨਹੀਂ ਆਉਂਦੀ। ਤੁਹਾਨੂੰ ਪਤਾ ਕੋਈ ਹੈ ਵੀ ਨਹੀਂ ਨਾ ਘਰੇ ਕੰਮ ਕਰਨ ਵਾਲਾ ਹੋਰ। ਨਾਲੇ ਮੰਮੀ ਮੈਨੂੰ ਕਹਿੰਦੇ ਸੀ, ਕਹਿੰਦੇ ਮੈਂ ਦੀਦੀ ਨੂੰ ਬੁਲਾ ਲੂੰਗੀ, ਫਿਰ ਤੂੰ ਜਾ ਕੇ ਮਿਲੇ ਆਈ। ਕਿਉਂ ਨਹੀਂ ਡੈਡੀ ਪਤਾ ਹੈਗਾ? ਚਲੋ ਠੀਕ ਹੈ, ਐਂ ਕਰ ਲਓ, ਤੁਸੀਂ ਆ ਜਾਓ ਫਿਰ। ਆਹੋ, ਮੈਨੂੰ ਪਤਾ ਤੁਹਾਨੂੰ ਚੈਨ ਤਾਂ ਆਉਣਾ ਨਹੀਂ ਹੈਗਾ ਜਦੋਂ ਤੱਕ ਤੁਸੀਂ ਮੈਨੂੰ ਨਾ ਦੇਖੋ। ਫੋਨ ਤਾਂ ਤੁਸੀਂ ਰੋਜ਼ ਕਰਦੇ ਹੋ ਡੈਡੀ, ਮੈਨੂੰ ਪਤਾ ਹੈ, ਰੋਜ਼ ਕਹਿੰਦੇ ਹੋ ਵੀ ਆ ਜਾ। ਹੁਣ ਫਿਰ ਮੈਂ ਕੀ ਕਰਾਂ? ਐਵੇਂ ਮੈਂ ਛੱਡ ਕੇ ਵੀ ਨਹੀਂ ਨਾ ਆ ਸਕਦੀ ਹੈਗੀ। ਹੋਰ ਤੁਹਾਨੂੰ ਪਤਾ ਸਾਰੇ ਘਰ ਦੀ ਜ਼ਿੰਮੇਵਾਰੀ ਹੁਣ ਮੇਰੀ ਤੇ ਹੈ। ਨਾਲ ਮੈਂ ਸੋਹਣੀ ਲੱਗੂੰਗੀ, ਕੀ ਕਹਿਣਗੇ ਵੀ ਸੱਸ ਬਿਮਾਰ ਸੀਗੀ, ਛੱਡ ਕੇ ਵਗ ਗਈ। ਚਲੋ ਕੋਈ ਨਾ, ਤੁਸੀਂ ਆ ਜਿਓ, ਮੰਮੀ ਨੂੰ ਵੀ ਲੈ ਆਇਓ। ਚੰਗਾ, ਚਲ ਠੀਕ ਹੈ ਡੈਡੀ, ਓਕੇ, ਧਿਆਨ ਰੱਖਿਓ ਆਪਣਾ। ਇਹ ਵੀ ਕੀ ਕਰਨ ਵਿਚਾਰੇ, ਦੋ ਮਹੀਨਿਆਂ ਤੋਂ ਉੱਪਰ ਹੋ ਗਿਆ, ਦੱਸ ਇੱਕ ਵਾਰੀ ਵੀ ਪਿੰਡ ਦਾ ਮੂੰਹ ਨਹੀਂ ਵੇਖਿਆ ਮੈਂ। ਚਲੋ ਡੈਡੀ ਨੂੰ ਆ ਜਾਂਦੇ ਇੱਕ ਵਾਰੀ ਇੱਥੇ, ਫਿਰ ਮਿਲ ਆਉਂਗੀ ਜਾ ਕੇ ਮੈਂ।
ਓਏ ਨਿਕਲਿਆ ਯਾਰ। ਕੀ ਫਾਇਦਾ ਵਿਆਹ ਵੂ ਕਰਾ ਕੇ ਵੀ ਕੋਈ ਕੇਅਰ ਤਾਂ ਕਰਦਾ ਨਹੀਂ।
ਅੱਛਾ, ਹੁਣ ਲੋਸ਼ਨ ਵੀ ਮੈਂ ਲਾਇਆ ਕਰਾਂ?
ਓਏ ਗੱਲ ਲੋਸ਼ਨ ਦੀ ਨਹੀਂ, ਗੱਲ ਤਾਂ ਇਹ ਹੈ ਵੀ ਭਾਈ ਦੱਸ ਤਾਂ ਦੇਵੇ ਕੋਈ ਵੀ ਖੁਸ਼ਕੀ ਖਸ਼ਕੀ ਹੋ ਰਹੀ ਹੈ ਹੱਥਾਂ ਤੇ।
ਤੁਹਾਨੂੰ ਤਾਂ ਕਾਨੂੰਨ ਨਹੀਂ ਪਤਾ, ਨਾਲੇ ਇਹ ਚੀਜ਼ਾਂ ਰਾਤ ਨੂੰ ਲਾ ਕੇ ਪਈ ਦੀ ਹੁੰਦੀਆਂ।
ਆਹੋ, ਸਾਡੇ ਤਾਂ ਛੋਟੇ ਹੁੰਦੇ ਆ ਨਾ ਮਾਂ ਮਲਾਈ ਲਾ ਦਿੰਦੀ ਹੁੰਦੀ ਸੀ, ਆ ਹੁਣੇ ਚੱਲੇ ਨੇ ਤਾਂ ਲੋਸ਼ਨ ਲੋਸ਼ਨ ਦੇ।
ਮੇਰੀ ਗੱਲ ਸੁਣੋ, ਮੈਂ ਡੈਡੀ ਨਾਲ ਕੀਤੀ ਸੀ ਗੱਲ।
ਕੀ ਕਹਿੰਦੇ?
ਉਹ ਤਾਂ ਸੱਚੀ ਬਾਲੀ ਟੈਨਸ਼ਨ ਲਈ ਬੈਠੇ ਨੇ, ਕਹਿੰਦੇ 2 ਮਹੀਨਿਆਂ ਤੋਂ ਉੱਪਰ ਹੋ ਗਿਆ ਵਿਆਹ ਨੂੰ, ਪਤਾ ਨਹੀਂ ਕੀ ਚੱਕਰ ਹੈ, ਤੂੰ ਕਿਉਂ ਨਹੀਂ ਆਉਂਦੀ? ਕਹਿੰਦੇ ਕੋਈ ਤਾਂ ਕੋਈ ਪ੍ਰੋਬਲਮ ਹੈ, ਤੂੰ ਦੱਸਦੀ ਨਹੀਂ।
ਫਿਰ ਤੂੰ ਸਮਝਾਉਣਾ ਸੀ ਡੈਡੀ ਨੂੰ।
ਵਾਧੂ ਸਮਝਾਇਆ, ਪਰ ਉਹ ਮੇਰੀ ਗੱਲਾਂ ਇਹ ਨਹੀਂ ਸਮਝਦੇ ਹੈਗੇ। ਮੈਨੂੰ ਪਤਾ ਹੈ, ਮੈਨੂੰ ਬਹੁਤ ਪਿਆਰ ਕਰਦੇ ਨੇ ਉਹ ਉਹ ਕਹਿੰਦੇ ਅਸੀਂ ਜਦੋਂ ਤੱਕ ਤੈਨੂੰ ਦੇਖ ਨਾ ਲਈਏ, ਕਹਿੰਦੇ ਸਾਨੂੰ ਚੈਨ ਨਹੀਂ ਆਉਣਾ।
ਫਿਰ ਐਵੇਂ ਕਰ, ਤੂੰ ਬੱਸ ਤੇ ਜਾਇਆ।
ਕਿਵੇਂ ਜਾਇਆ ਵਾਂ ਮੰਮੀ ਨੂੰ ਛੱਡ ਕੇ ਕਿਵੇਂ ਵਗ ਜਾ? ਤੁਸੀਂ ਆਪੇ ਦੱਸਿਓ, ਘਰੇ ਕੋਈ ਹੈ ਵੀ ਨਹੀਂ ਹੋਰ ਕੰਮ ਕਰਨ ਵਾਲਾ ਵੀ ਮੈਂ ਵਗ ਜੂੰਗੀ।
ਫਿਰ ਡੈਡੀ ਨੂੰ ਇੱਥੇ ਬੁਲਾ ਲਾ।
ਇਹੀ ਗੱਲ ਕਹੀ ਹੈ ਉਹਨਾਂ ਨੇ। ਉਹ ਕਹਿੰਦੇ ਜਦੋਂ ਤੁਸੀਂ ਆਓਗੇ ਉਹ ਤਾਂ ਦੇਖੀ ਜਾਊਗੀ, ਪਤਾ ਨਹੀਂ ਕਹਿੰਦੇ ਕਿਹੜਾ ਦਿਨ ਹੋਊਗਾ ਜਿੱਦੇ ਆਉਣਾ ਤੁਸੀਂ। ਕਹਿੰਦੇ ਮੈਂ ਹੀ ਆ ਕੇ ਮਿਲ ਕੇ ਜਾਣਾ। ਮੈਂ ਤਾਂ ਕਿਹਾ ਸੀ ਮੰਮੀ ਨੂੰ ਵੀ ਲਿਆਇਓ ਨਾਲ, ਪਤਾ ਨਹੀਂ ਮੰਮੀ ਨੂੰ ਲਿਆਉਣਗੇ ਪਤਾ ਨਹੀਂ ਨਾ।
ਚੱਲ ਕੋਈ ਨਾ, ਫਿਰ ਕਿਉਂ ਟੈਨਸ਼ਨ ਲਈ ਆ ਹੈ?
ਆਪਾਂ ਜਾਈਏ ਜਾਓ ਹੁਣ ਗੱਲ ਤਾਂ ਮਿਲਣ ਦੀ ਹੋਈ ਹੈ।
ਟੈਨਸ਼ਨ ਵਾਲੀ ਗੱਲ ਨਹੀਂ, ਗੱਲ ਤਾਂ ਇਹ ਹੈ ਵੀ ਤੁਹਾਨੂੰ ਪਤਾ ਹੈ ਗੁਆਂਢੀ ਵੀ ਕਹਿੰਦੇ ਹੋਣਗੇ ਵੀ 2 ਮਹੀਨੇ ਹੋ ਗਏ, ਕੁੜੀ ਪਤਾ ਨਹੀਂ ਕਿਉਂ ਨਹੀਂ ਆਉਂਦੀ ਹੈਗੀ।
ਉਹ ਕਹਿਣਗੇ ਵੀ ਹਾਂ ਕੋਈ ਨਹੀਂ, ਸਹੁਰਾ ਘਰ ਸਾਂਭ ਲਿਆ ਜਾ ਕੇ। ਉਹੀ ਸੋਚੀ ਜਾਨੀ ਆ ਤੂੰ ਤਾਂ, ਤੂੰ ਯਾਰ ਜ਼ਿਆਦਾ ਟੈਨਸ਼ਨ ਨਾ ਲਿਆ ਕਰ, ਲੈ ਲੋਸ਼ਨ ਲਾ।
ਤੁਸੀਂ ਇਹ ਲਾ ਲਓ ਹੁਣ, ਮੈਂ ਹੀ ਲੋਸ਼ਨ ਲਾਈ ਜਾਵਾਂ? ਸਾਰਾ ਦਿਨ ਲੋਸ਼ਨ ਹੀ ਲਾਈ ਜਾਣਾ ਤੁਸੀਂ?
ਚੱਲ ਫਿਰ ਕੰਮ ਕਰ ਲੈ ਜਾ ਕੇ ਰਸੋਈ 'ਚ।
ਕੰਮ ਕਰ ਲਏ ਮੈਂ ਸਾਰੇ, ਬਾਲੇ ਸਿਆਣੇ ਬਣਦੇ ਹੋ।
ਬੜੀ ਸੋਹਣੀ ਬਣਦੀ।
ਆਪ ਤਾਂ ਕਦੇ ਮੇਰੇ ਨਾਲ ਹੈਲਪ ਕਰਵਾਈ ਵੀ ਨਹੀਂ ਹੈਗੀ।
ਨਾ ਹੁਣ ਮੈਂ ਭਾਂਡੇ ਮਜਾ ਦਿਆ ਕਰਾਂ?
ਫਿਰ ਕੀ ਹੁੰਦਾ, ਸਾਰੀ ਮਾਂਜਦੇ ਨੇ ਅੱਜ ਕੱਲ ਮੁੰਡੇ ਭਾਂਡੇ।
ਫਿਰ ਉਹੀ ਮਾਂਜਦੇ ਹੋਣਗੇ, ਮੈਂ ਨਹੀਂ ਮਾਂਜਦਾ। ਤੇਰੇ ਆਉਣ ਤੋਂ ਪਹਿਲਾਂ ਨਾ ਜਦੋਂ ਮੰਮੀ ਬਿਮਾਰ ਹੋ ਜਾਂਦੀ, ਬਥੇਰੇ ਮਾਂਜੇ ਨੇ ਮੈਂ।
ਮੰਮੀ ਨਾਲ ਹੀ ਕਰਵਾਇਆ ਸੀ, ਮੇਰੇ ਨਾਲ ਤਾਂ ਨਹੀਂ ਕਰਵਾਇਆ ਕੁਛ ਕਦੇ।
ਉਹ ਚੱਲ ਕੋਈ ਨਾ, ਤੇਰੇ ਨਾਲ ਵੀ ਕਰਾ ਦਿਆ ਕਰੂੰਗਾ। ਵੈਸੇ ਇੱਕ ਗੱਲ ਆ, ਗਲਤ ਡਿਸੀਜਨ ਲੈ ਲਿਆ ਮੈਂ ਤਾਂ।
ਕਿਹੜਾ ਡਿਸੀਜਨ ਗਲਤ ਲੈ ਲਿਆ ਤੁਸੀਂ?
ਆਹੀ ਆਪਣੇ ਵਿਆਹ ਜਿਹੜਾ, ਮੈਨੂੰ ਕੀ ਪਤਾ ਸੀ ਹੁਣ ਕੁੜੀ ਭਾਂਡੇ ਹੀ ਮਜਾਇਆ ਕਰੂਗੀ।
ਅੱਛਾ, ਦੇਖ ਲਓ ਫਿਰ, ਹੁਣ ਛੱਡ ਦੋ।
ਹੈ ਸੱਚੀ ਸਪੈਸ਼ਲ ਆਫਰ ਹੈ ਇਹ?
ਦੇਖ ਲਓ।
ਯਾਰ ਦੇਖ ਲਓ, ਐਂ ਕਰਦੀ ਆ ਜੇ ਮੈਂ ਲੜਨਾ ਹੁੰਦਾ ਮੇਰੇ ਨਾਲ। ਮਜ਼ਾਕ ਵੀ ਨਾ ਕਰਾਂ ਤੇਰੇ ਨਾਲ ਹੁਣ।
ਵਿਆਹ ਨੂੰ 2 ਮਹੀਨੇ ਹੋਏ ਨੇ ਹਜੇ, ਪਹਿਲੀ ਛੱਡਣ ਦੀਆਂ ਗੱਲਾਂ।
ਵਿਆਹ ਨੂੰ 2 ਮਹੀਨੇ ਹੋ ਗਏ, ਮਜ਼ਾਕ ਹੀ ਨਹੀਂ ਕਰਦੀ ਤੂੰ।
ਕੀ ਮਜ਼ਾਕ ਕਰਾਂ ਮੈਂ?
ਕੀ ਮਜ਼ਾਕ ਕਰੇ ਮੈਂ? ਕਾਰਟੂਨ ਬਣ ਕੇ ਦਿਖਾ ਦੇ ਮੈਨੂੰ। ਬੋਲੀ ਜਾਂਦੀ ਆ ਬਿਨਾਂ ਮਤਲਬ ਤੋਂ।
ਕੰਮ ਦੀ ਗੱਲ ਕਰਿਆ ਕਰੋ, ਵਿਆਹ ਹੋ ਗਿਆ ਹੁਣ, ਤੁਸੀਂ ਜਵਾਕ ਨਹੀਂ ਰਹੇ।
ਤੇ ਤੂੰ ਵੀ ਨਾ ਵਿਆਹੀ ਹੋਇਆ, ਬੁੜੀ ਨਹੀਂ ਹੋਈ, ਐਡੀ ਸੀਰੀਅਸ ਵੀ ਨਾ ਰਿਹਾ ਕਰ।
ਚੰਗਾ।
ਬੰਦਾ।
ਲੈ ਆ ਗਿਆ ਮੇਰੀ ਧੀ ਦਾ ਘਰ। ਕਿੱਥੇ ਜੇ ਹੈਗੀ ਹੈ? ਦੇਖਾਂ ਕੀ ਕਰੀ ਜਾਂਦੀ ਹੈ। ਚੰਦਰੀ ਨੇ ਮੁੜ ਕੇ ਆਉਣ ਦਾ ਨਾਂ ਹੀ ਨਹੀਂ ਲਿਆ। ਪ੍ਰੀਤ ਪ੍ਰੀਤ।
ਡੈਡੀ। ਸਤਿ ਸ਼੍ਰੀ ਅਕਾਲ ਡੈਡੀ।
ਹਾਂ ਪੁੱਤ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਰਾਜੇ ਠੀਕ ਹੈ?
ਠੀਕ ਆ। ਤੁਸੀਂ ਤਾਂ ਦੱਸਿਆ ਨਹੀਂ ਵੀ ਅੱਜ ਆਉਣ ਵਾਲਾ ਹੈ। ਤੁਸੀਂ ਤਾਂ ਮੈਨੂੰ ਐ ਕਿਹਾ ਸੀ ਵੀ ਮਿਲ ਕੇ ਜਾਊਂਗਾ।
ਲੈ ਪੁੱਤ, ਹੁਣ ਤੂੰ ਆਪ ਤਾਂ ਵੀ ਤਾਂ ਦੇਖ ਨਾ, ਮੈਂ ਤੈਨੂੰ ਕਾਲ ਕਰਦਾ, ਤੂੰ ਕਹਿ ਦੇਣਾ ਡੈਡੀ ਹਾਂ ਆਉਂਗੀ ਆਉਂਗੀ, ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਤੈਨੂੰ ਕਾਲ ਕਰਦੇ ਨੂੰ। ਆਈ ਤੂੰ ਉੱਥੇ? 2 ਮਹੀਨੇ ਹੋ ਗਏ ਤੇਰੇ ਵਿਆਹ ਨੂੰ।
ਕੋਈ ਨਾ ਤੁਸੀਂ ਬੈਠੋ ਪਹਿਲਾਂ ਮੈਂ ਪਾਣੀ ਲੈ ਕੇ ਆਉਂਦੀ ਹਾਂ ਫਿਰ ਕਰਦੇ ਆਪਾਂ ਗੱਲ।